ਮੈਨੂੰ ਐਂ ਲੱਗਦਾ ਹੁੰਦਾ ਵੀ ਸਿਆਲ ਦੀ ਸਭ ਤੋਂ ਸੋਹਣੀ ਚੀਜ਼ ਇਹ ਵੀ ਹੈ ਵੀ ਜਦੋਂ ਤੁਸੀਂ ਮੰਜਿਆਂ ਤੇ ਰਜਾਈਆਂ 'ਚ ਬੈਠੇ ਹੋ ਨਾ, ਤੁਹਾਡੇ ਕੋਲੇ ਖੋਆ ਹੋਊ, ਪੰਜੀਰੀ ਹੋਊ, ਇਹਨਾਂ 'ਚੋਂ ਕੋਈ ਚੀਜ਼ ਹੋਊ ਤੇ ਤੁਹਾਡੇ ਹੱਥਾਂ 'ਚ ਗਲਾਸ ਹੋਣਗੇ ਦੁੱਧ ਦੇ, ਹਨਾ।
ਹਾਂ। ਹਾਂ। ਹੂੰ। ਇੰਸਟਾ ਤੇ ਮੈਂ ਰੀਲਾਂ ਦੇਖ ਰਹੀ ਸੀਗੀ ਥੋੜੇ ਦਿਨ ਹੋ ਗਏ ਵੀ ਸਿਆਲਾਂ 'ਚ ਤਾਂ ਪੰਜਾਬ 'ਚ ਐਂ ਲੱਗਦਾ ਜਿਵੇਂ ਰੱਬ ਵੀ ਇੱਥੇ ਕੱਟਣ ਆਉਂਦਾ ਸਿਆਲ ਹਨਾ, ਵੀ ਇੰਨਾ ਸੋਹਣਾ ਲੱਗਦਾ ਸਾਰਾ ਕੁਛ।
ਹੂੰ।
ਇੱਕ ਤਾਂ ਆਪਣੇ ਖੇਤ, ਫਿਰ ਸਵੇਰੇ ਸਵੇਰੇ ਧੁੰਦ ਪਈ ਹੁੰਦੀ ਆ ਹਨਾ ਆਸੇ ਪਾਸੇ, ਜਦੋਂ ਤੁਸੀਂ ਉੱਠਦੇ ਹੋ ਮਤਲਬ ਉਹ ਵੱਖਰਾ ਹੀ ਨਜ਼ਾਰਾ ਹੁੰਦਾ।
ਹੂੰ। ਵੀ ਦੁੱਧ ਪੀਣ ਦਾ ਵੀ ਆਪਣੇ ਇੱਕ ਤਰੀਕਾ ਹੁੰਦਾ ਹਨਾ।
ਹੂੰ।
ਜਿਵੇਂ ਪਹਿਲਾਂ ਬਾਈ ਹੋਰੇ ਗੱਲ ਕਰ ਰਹੇ ਸੀਗੇ ਵੀ ਪਤੀਲਾ ਹੀ ਆ ਜਾਂਦਾ ਸੀ ਮੰਜਿਆਂ ਦੇ ਸਿਰਹਾਣੇ, ਉਹਦੇ ਚੋਂ ਹੀ ਪਾ ਪਾ ਕੇ, ਪਿੱਤਲ ਦਾ ਪਤੀਲਾ ਹਨਾ, ਉਹਦੇ ਚੋਂ ਹੀ ਪਾ ਪਾ ਕੇ ਸਿੱਧਾ ਤੁਹਾਨੂੰ ਬਾਟੀਆਂ 'ਚ, ਗਲਾਸਾਂ 'ਚ, ਜਿਵੇਂ ਵੀ ਜਿਹੜਾ ਪੀਂਦਾ ਉਹਨੂੰ ਹਨਾ ਉਵੇਂ ਮਿਲ ਜਾਂਦਾ ਸੀ।
ਹਾਂ, ਉਹ ਵੀ ਪਿੱਤਲ ਦਾ। ਹਾਂ। ਹਾਂ। ਜਿਵੇਂ ਸਾਗ ਦਾ ਆਪਣੇ ਕਹਿੰਦੇ ਨੇ ਵੀ ਸਾਰਾ ਦਿਨ ਲੱਗ ਜਾਂਦਾ ਬਣਾਉਣ ਤੇ, ਤੇ ਚੁੱਲ੍ਹੇ ਦਾ ਬਣਿਆ ਸਾਗ ਉਹਦਾ ਸਵਾਦ ਹੀ ਅੱਡ ਆ ਹਨਾ, ਜਿਹੜਾ ਕਿਉਂਕਿ ਮੱਠੀ ਮੱਠੀ ਅੱਗ ਤੇ ਬਣਨਾ ਸਾਰਾ ਦਿਨ ਲਾ ਕੇ, ਕਿਉਂਕਿ ਆਪਣੀਆਂ ਮੰਮੀਆਂ ਅਸੀਂ ਰੀਝ ਨਾਲ ਬਣਾਉਂਦੀਆਂ ਨੇ।
ਹੂੰ। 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 ਕਿਸੇ ਨੂੰ ਭੁੱਖ ਲੱਗੀ, ਕਿਸੇ ਨੇ ਮੂੰਹ 'ਚ ਮੂੰਗਫਲੀ ਪਾ ਲਈ, ਕਿਸੇ ਨੇ ਗੱਚਕ ਪਾ ਲਈ, ਕੋਈ ਚਾਹ ਬਣਾਈ ਆ 2-2.5 ਵਾਲੀ, ਉਹਦੇ ਨਾਲ ਖੋਆ ਖਾ ਲਿਆ ਹਨਾ।
ਹੂੰ। ਹਾਂ, ਉੱਥੇ ਬਹਿ ਕੇ ਪੀ ਲਈ। ਹਾਂ।
ਉਸ ਸਾਗ ਦੇ ਆਲੇ ਦੁਆਲੇ ਸਾਰੇ ਬੱਝੇ ਜਾਂਦੇ ਆ।
ਤੇ ਹੁਣ ਸਾਗ ਵੀ ਕੁੱਕਰਾਂ 'ਚ ਬਣਦੇ ਨੇ, ਕਿਉਂਕਿ ਹੈਂਡੀਆਂ ਵਾ, ਹਾਂ, ਉਹ ਮਾਰ ਕੇ ਉਹਨਾਂ ਨੂੰ ਆਪਾਂ ਉਹ ਕਰਦੇ।
ਉਹ ਵੀ ਹੈਂਡੀਆਂ ਮਾਰ ਦਿੰਦੇ ਆ ਵਿੱਚ। ਘੋਟਦੇ ਨਹੀਂ ਅਸੀਂ ਘੋਟਣੀਆਂ ਨਾਲ ਹੁਣ।
ਹਾਂ, ਹੱਥ ਨਾਲ ਘੋਟਦੇ ਸੀ ਤਾਂ ਉਹ ਐਂ ਬਣ ਜਾਂਦਾ ਸੀ ਮਲਾਈ ਵਰਗਾ ਹਨਾ।
ਹੂੰ। ਮਲਾਈ ਵਰਗਾ, ਹਾਂ।
ਮੌਸਮ ਨਾਲ ਜੁੜੇ ਖਾਣੇ ਦਾਣੇ ਜਿਹੜੇ ਹੁੰਦੇ ਆ ਉਹ ਤੁਹਾਡੀ ਸਿਹਤ ਲਈ ਵੀ ਵਧੀਆ ਹੁੰਦੇ ਨੇ।
ਹੂੰ।
ਜਿਵੇਂ ਮੈਨੂੰ ਯਾਦ ਆ, ਆਪਾਂ ਜਦੋਂ ਛੋਟੇ ਹੁੰਦੇ ਸੀ, ਤੂੰ ਵੀ ਖਾਧੇ ਹੋਣਗੇ, ਆਪਾਂ ਨੂੰ ਛੁਹਾਰੇ ਦਿੰਦੇ ਹੁੰਦੇ ਸੀ ਦੁੱਧ 'ਚ ਉਬਾਲ ਕੇ ਹਨਾ, ਉਹਦੇ ਨਾਲ ਕਿੰਨਾ ਵਧੀਆ, ਕਿਉਂਕਿ ਉਹ ਗਰਮ ਹੁੰਦੇ ਆ, ਜਵਾਕਾਂ ਨੂੰ ਠੰਡ ਨਹੀਂ ਲੱਗਦੀ ਹੈਗੀ।
ਦੁੱਧ 'ਚ ਉਬਾਲ ਕੇ। ਹੂੰ। ਹੂੰ। ਜਿਹੜੀ ਮੋਠ ਬਾਜਰੇ ਦੀ ਖਿਚੜੀ ਹੁੰਦੀ ਸੀ ਹਨਾ, ਜਿਹੜੀ ਰਿੰਨੀ ਜਾਂਦੀ ਆ ਹਾਰਿਆਂ 'ਚ, ਉਹ ਆਪਣੇ ਤਾਂ ਖੈਰ ਹੁਣ ਵੀ ਰਿੰਨੀ ਜਾਂਦੀ ਹੈ, ਕਿਉਂਕਿ ਮੇਰੇ ਦਾਦਾ ਜੀ ਸਿਆਲਾਂ 'ਚ ਖਾਂਦੇ ਹੀ ਆ ਸਿਆਲੋ ਸਿਆਲ, ਕਦੇ ਦਹੀਂ ਪਾ ਲਈ, ਕਦੇ ਦੁੱਧ ਪਾ ਲਿਆ, ਜੋ ਉਹਨਾਂ ਦਾ ਦਿਲ ਕਰੇ ਹਨਾ।
ਹੂੰ। ਹਾਂ। ਹੂੰ। ਹੂੰ। ਹਾਂ। ਆਪਣੇ ਭੂਤ ਪਿੰਨੇ ਬਣਦੇ ਆ, ਦੇਖ ਉਹਦੇ 'ਚ ਤਿਲ ਪੈਂਦੇ ਨੇ, ਗੁੜ ਪੈਂਦੇ ਆ, ਗੁੜ ਪੈਂਦਾ ਹਨਾ, ਉਹ ਕੀ ਆ, ਉਹ ਵੀ ਤੁਹਾਡੀ ਸਿਹਤ ਲਈ ਵਧੀਆ।
ਹਾਂ। ਹੂੰ।
ਵੀ ਕਿੰਨੀਆਂ ਚੀਜ਼ਾਂ ਮੌਸਮ ਦੇ ਹਿਸਾਬ ਨਾਲ ਬਣਦੀਆਂ ਸੀ।
ਜਿਵੇਂ ਹੁਣ ਮਨਵੀਰ ਮੌਸਮ ਵਾਲੀ ਗੱਲ ਕਰ ਰਹੇ ਹਾਂ ਹਨਾ ਆਪਾਂ, ਵੀ ਹੁਣ ਕੁਦਰਤ ਤੋਂ ਸਿਆਣੇ ਤਾਂ ਆਪਾਂ ਹੋ ਨਹੀਂ ਗਏ, ਜੇ ਉਹਨੇ ਇਸ ਮੌਸਮ 'ਚ ਆਹ ਆਹ ਚੀਜ਼ਾਂ ਦਿੱਤੀਆਂ ਨੇ ਤਾਂ ਉਹ ਉਦੋਂ ਹੀ ਵਰਤਣੀਆਂ ਨੇ।
ਹੂੰ। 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 ਹੁਣ ਦੇਖੋ ਜਿਹੜੇ ਆਪਣੇ ਡਾਈਟੀਸ਼ੀਅਨ ਨੇ, ਇਹ ਜਦੋਂ ਦੱਸਦੇ ਉਦੋਂ ਅਸੀਂ ਸਾਰਾ ਕੁਝ ਕਰਦੇ ਹਾਂ ਵੀ, ਕਿਉਂਕਿ ਸਾਨੂੰ ਤਾਂ ਉਹਨੇ ਦੱਸਿਆ ਡਾਈਟ ਵਾਲੇ ਭਾਈ ਨੇ ਸਾਡੇ ਨੇ ਵੀ ਆਹ ਚੀਜ਼ ਖਾਣੀ ਆ, ਉਹ ਸਿਹਤ ਲਈ ਵਧੀਆ।
ਹੂੰ। ਖਾਂਦੇ ਆ, ਹਾਂ। <laughs>
ਪਰ ਆਪਣੇ ਵਾਲਿਆਂ ਨੂੰ ਕਿੰਨੇ ਸਾਲ ਪਹਿਲਾਂ ਹੀ ਪਤਾ ਸੀ।
ਹੂੰ। ਹੁਣ ਤਾਂ ਆਹ ਚੀਜ਼ ਵੀ ਆ ਗਈ ਨਾ, ਲੋਕ ਕਹਿਣ ਲੱਗ ਗਏ, ਜੇ ਤੁਸੀਂ ਕਿਸੇ ਵੀ ਵੱਡੇ ਡਾਈਟੀਸ਼ੀਅਨ ਨੂੰ ਸੁਣਦੇ ਹੋ, ਕਿਸੇ ਹੋਰ ਐਵੇਂ ਦੇ ਬੰਦੇ ਨੂੰ ਸੁਣ ਰਹੇ ਹੋ ਜਿਹੜਾ ਸਿਹਤ ਸੰਬੰਧੀ ਆ, ਤਾਂ ਉਹ ਕਹਿੰਦੇ ਆ ਵੀ ਤੁਹਾਡਾ ਜਿਹੜਾ ਢਿੱਡ ਦੀ ਤੰਦਰੁਸਤੀ ਆ ਨਾ, ਤੁਹਾਡੇ ਮਿਹਦੇ ਦੀ ਤੰਦਰੁਸਤੀ ਆ, ਉਹਨੇ ਸਿੱਧਾ ਤੁਹਾਡੇ ਦਿਮਾਗ 'ਤੇ ਅਸਰ ਕਰਨਾ।
ਹੂੰ। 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 ਬਿਲਕੁਲ। ਹੂੰ।
ਤੁਹਾਡਾ ਦਿਮਾਗ ਤਾਂ ਹੀ ਤੰਦਰੁਸਤ ਆ ਜੇ ਤੁਹਾਡਾ ਮਿਹਦਾ ਤੰਦਰੁਸਤ ਆ।
ਹੂੰ। ਤਾਂ ਵੀ ਮੈਨੂੰ ਲੱਗਦਾ ਜਿਹੜੀਆਂ ਪਹਿਲਾਂ ਚੀਜ਼ਾਂ ਸਗੋਂ ਲੋਕ ਖਾਂਦੇ ਸੀਗੇ ਨਾ, ਉਹ ਮੌਸਮ ਦੇ ਹਿਸਾਬ ਨਾਲ ਖਾਂਦੇ ਸੀ, ਤਾਂ ਹੀ harsi ਉਹਨਾਂ ਨੂੰ ਕਿੰਨੀਆਂ ਕੁ ਬਿਮਾਰੀਆਂ ਹੁੰਦੀਆਂ ਸੀ ਹਨਾ, ਤਾਂ ਹੀ ਉਹਨਾਂ ਦੇ ਸਰੀਰ ਕਰੜੇ ਸੀ, ਚੀਜ਼ਾਂ ਝੱਲਦੇ ਸੀ।
ਹੂੰ।
ਹੁਣ ਨਾਲੇ ਆਪਾਂ ਸਾਰਾ ਕੁਛ ਆਪਦੇ ਜਣੇ ਤਾਂ ਸਿਆਣੇ ਕਹਾਉਂਦੇ ਆ ਵੀ ਅਸੀਂ ਤਾਂ ਜੀ ਡਾਕਟਰ ਤੋਂ ਪੁੱਛ ਕੇ ਹੀ ਖਾਂਦੇ ਹਾਂ, ਸਾਡੀ ਤਾਂ ਪ੍ਰੋਪਰ ਡਾਈਟ ਚਾਰਟ ਬਣਿਆ, ਪਰ ਫੇਰ ਵੀ ਅਸੀਂ ਤੰਦਰੁਸਤ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹੈ ਤੁਹਾਡਾ ਹਾਲ ਚਾਲ ਤੇ ਦੱਸੋ ਜੀ ਕਿਵੇਂ ਲੰਘ ਰਹੇ ਨੇ ਤੁਹਾਡੇ ਸਿਆਲ? ਆਪਾਂ ਅੱਜ ਸਿਆਲਾਂ ਦੀ ਹੋਈ ਗੱਲ ਕਰਾਂਗੇ। B Social ਤੇ ਤੁਹਾਨੂੰ ਸਾਰਿਆਂ ਨੂੰ ਮੈਂ ਜੀ ਆਇਆਂ ਆਖਦੀ ਹਾਂ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Gal Te Gal. ਸਿਆਲਾਂ 'ਚ ਨਾ ਜਿਵੇਂ ਹੁਣ ਅੱਜ ਵੀ ਤੁਸੀਂ ਸੁਣ ਰਹੇ ਹੋਵੋਗੇ, ਜਾਂ ਤਾਂ ਤੁਸੀਂ ਰਜਾਈਆਂ 'ਚ ਬੈਠੇ ਹੋਵੋਗੇ ਜਾਂ ਤੁਸੀਂ ਚੁੱਲ੍ਹਿਆਂ ਮੂਹਰੇ ਬੈਠੇ ਹੋਵੋਗੇ, ਤੇ ਜੇ ਤੁਸੀਂ ਬਾਹਲੇ ਕਰਮਾਂ ਵਾਲੇ ਹੋ ਤਾਂ ਪਿੰਡ 'ਚ ਕਿਸੇ ਧੂਈ 'ਤੇ ਵੀ ਬੈਠੇ ਹੋ ਸਕਦੇ ਹੋ। ਹੁਣ ਪਿੰਡਾਂ 'ਚ ਆਮ ਹੀ ਤੁਹਾਨੂੰ ਦੇਖਣ ਨੂੰ ਮਿਲੂਗਾ, ਜੇ ਤੁਸੀਂ ਪਿੰਡਾਂ 'ਚੋਂ ਲੰਘਦੇ ਹੋ ਜਾਂ ਪਿੰਡ 'ਚ ਰਹਿੰਦੇ ਹੋ, ਤਿੰਨ ਚਾਰ ਧੂਈਆਂ ਕਿਤੇ ਨਾ ਕਿਤੇ ਹੈ ਨਾ, ਚਾਰ ਬੰਦੇ ਜੁੜ ਕੇ ਬੈਠੇ ਹੁੰਦੇ ਆ, ਉਹਦੇ 'ਚ ਅੱਡ ਅੱਡ ਉਮਰ ਦੇ ਲੋਕ ਵੀ ਬੈਠੇ ਹੁੰਦੇ ਨੇ ਹੈ ਨਾ, ਅਤੇ ਉਹਦੇ 'ਚ ਉਸੇ ਹਿਸਾਬ ਦੀਆਂ ਫਿਰ ਗੱਲਾਂ ਬਾਤਾਂ ਵੀ ਹੁੰਦੀਆਂ ਨੇ। ਤੁਸੀਂ ਆਪਦੇ ਦਿਲ ਹੌਲੇ ਕਰਦੇ ਹੋ, ਹੱਸਦੇ ਹੋ, ਖੇਡਦੇ ਹੋ, ਮੂੰਗਫਲੀਆਂ, ਰਿਉੜੀਆਂ, ਗੱਚਕਾਂ ਸਾਰਾ ਕੁਛ ਚੱਲਦਾ ਹੈ ਨਾ, ਆਪਾਂ ਨੂੰ ਪਤਾ ਹੀ ਆ। ਤਾਂ ਅਸੀਂ ਅੱਜ ਇਹੀ ਗੱਲ ਕਰ ਰਹੇ ਸੀ ਵੀ ਆਪਾਂ ਸਿਆਲ 'ਤੇ ਗੱਲ ਕਰੀਏ, ਕਿਉਂਕਿ ਪੰਜਾਬ ਦੇ ਜਿਹੜੇ ਸਿਆਲ ਨੇ ਨਾ, ਉਹਨਾਂ ਤੋਂ ਸੋਹਣਾ ਕੁਛ ਵੀ ਨਹੀਂ ਹੁੰਦਾ। ਜਿਹੜਾ ਤੁਸੀਂ ਪੰਜਾਬ ਦਾ ਨਜ਼ਾਰਾ ਸਿਆਲ 'ਚ ਦੇਖਦੇ ਹੋ, ਉਹ ਸਭ ਤੋਂ ਅਨਮੋਲ ਅਤੇ ਸਭ ਤੋਂ ਅਣਮੁੱਲਾ ਹੈ ਨਾ। ਤਾਂ ਮੈਂ ਅਤੇ ਮਨਵੀਰ ਅੱਜ ਤੁਹਾਡੇ ਨਾਲ ਸਿਆਲਾਂ ਬਾਰੇ ਗੱਲ ਕਰਾਂਗੇ ਕਿ ਸਾਡੇ ਸਿਆਲ ਸਾਨੂੰ ਕਿਉਂ ਬਹੁਤ ਸੋਹਣੇ ਅਤੇ ਪਿਆਰੇ ਲੱਗਦੇ ਨੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਮੇਰਾ ਵੀ ਠੀਕ ਹੈ ਹਾਲ ਚਾਲ ਤੇ ਮੇਰੇ ਵੀ ਠੀਕ ਲੰਘ ਰਹੇ ਨੇ ਸਿਆਲ।
ਬਚੀ ਹੈ ਤੂੰ ਠੰਡ ਤੋਂ?
ਹਾਂ ਹਾਂ, ਹਾਲੇ ਤੱਕ ਤਾਂ ਬਚੀ ਹਾਂ। ਤੇ ਮੈਨੂੰ ਲੱਗਦਾ ਜਿਹੜੇ ਆਪਾਂ ਨੂੰ ਦੇਖਦੇ ਨੇ ਉਹ ਵੀ ਆਪਾਂ ਇਹੀ ਕਾਮਨਾ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਣ, ਠੰਡ ਠੁੰਡ ਨਾ ਲੱਗੇ ਕਿਸੇ ਨੂੰ, ਸਾਰੇ ਆਪਦੇ ਮੋਟੇ ਕੱਪੜੇ ਪਾ ਕੇ ਰੱਖਣ ਜਿਵੇਂ ਆਪਾਂ ਪਾਏ ਹੋਏ ਨੇ।
ਠੀਕ ਹੈ, ਠੀਕ ਹੈ। ਹੂੰ। ਹਾਂ,
ਤੇ ਜਿਵੇਂ ਤੂੰ ਕਿਹਾ ਨਾ ਵੀ ਪੰਜਾਬ ਆ ਜਿਹੜੇ ਉਹ ਸਿਆਲ 'ਚ ਬਹੁਤ ਸੋਹਣੇ ਲੱਗਦੇ ਨੇ, ਉਹਦੇ ਤੋਂ ਹੀ ਆਪਾਂ ਜਿਵੇਂ ਪੰਜਾਬ 'ਚ ਸਿਆਲ ਬਹੁਤ ਸੋਹਣੇ ਲੱਗਦੇ ਨੇ ਤੇ ਪੰਜਾਬ ਸਿਆਲਾਂ 'ਚ ਬਹੁਤ ਸੋਹਣਾ ਲੱਗਦਾ।
ਪੰਜਾਬ 'ਚ ਸਿਆਲ ਬਹੁਤ ਸੋਹਣੇ ਲੱਗਦੇ ਨੇ। ਹੂੰ ਹੂੰ
ਤੇ ਕਈ ਨਾ ਜਿਵੇਂ ਇੰਸਟਾ ਤੇ ਮੈਂ ਰੀਲਾਂ ਦੇਖ ਰਹੀ ਸੀਗੀ ਥੋੜੇ ਦਿਨ ਹੋ ਗਏ ਵੀ ਸਿਆਲਾਂ 'ਚ ਤਾਂ ਪੰਜਾਬ 'ਚ ਐਂ ਲੱਗਦਾ ਜਿਵੇਂ ਰੱਬ ਵੀ ਇੱਥੇ ਕੱਟਣ ਆਉਂਦਾ ਸਿਆਲ ਹਨਾ, ਵੀ ਇੰਨਾ ਸੋਹਣਾ ਲੱਗਦਾ ਸਾਰਾ ਕੁਛ।
ਹੂੰ
ਇੱਕ ਤਾਂ ਆਪਣੇ ਖੇਤ, ਫਿਰ ਸਵੇਰੇ ਸਵੇਰੇ ਧੁੰਦ ਪਈ ਹੁੰਦੀ ਆ ਹਨਾ ਆਸੇ ਪਾਸੇ, ਜਦੋਂ ਤੁਸੀਂ ਉੱਠਦੇ ਹੋ ਮਤਲਬ ਉਹ ਵੱਖਰਾ ਹੀ ਨਜ਼ਾਰਾ ਹੁੰਦਾ।
ਹੂੰ
ਤੇ ਉਹ ਕਰਮ ਵਾਲਿਆਂ ਨੂੰ ਦੇਖਣ ਨੂੰ ਮਿਲਦਾ ਕਿਉਂਕਿ ਜਿਹੜੇ ਲੇਟ ਉੱਠਦੇ ਨੇ ਉਹਨਾਂ ਨੂੰ ਉਹ ਨਹੀਂ ਦੇਖਣ ਨੂੰ ਮਿਲਦਾ।
ਹੂੰ। ਨਸੀਬ ਹੁੰਦਾ, ਹਾਂ।
ਪਰ ਵੀ ਆ ਸਰਦੀ 'ਚ ਤਾਂ ਧੁੰਦ ਹੀ 11-12 ਵਜੇ ਤੱਕ ਲਹਿੰਦੀ ਆ ਮਸਾਂ ਹਨਾ, ਫੇਰ ਕਿਤੇ ਜਾ ਕੇ ਕੰਮ ਸ਼ੁਰੂ ਹੁੰਦੇ ਆ।
ਹੂੰ
ਤਾਂ ਹੀ ਆਪਣੇ ਕਹਿੰਦੇ ਨੇ ਵੀ ਸਿਆਲਾਂ ਦੇ ਦਿਨ ਤਾਂ ਮਾੜੇ ਮਾੜੇ ਹੁੰਦੇ ਆ, 11-12 ਵਜੇ ਦਿਨ ਚੜ੍ਹਦਾ, 4 ਵਜੇ ਛਿਪ ਜਾਂਦਾ।
ਹੂੰ। ਤੇ ਕਦੇ ਕਦੇ ਤਾਂ ਦਿਨ ਚੜ੍ਹਦਾ ਹੀ ਨਹੀਂ।
ਹਾਂ, ਸੂਰਜ ਨੂੰ ਆਪਾਂ ਤਰਸ ਹੀ ਜਾਂਦੇ ਹਾਂ ਵੀ ਅੱਜ ਤਾਂ ਦਿਖਿਆ ਹੀ ਨਹੀਂ ਹੈਗਾ।
ਉਹੀ, ਹਾਂ।
ਤੇ ਆਪਣੇ ਘਰ ਦੇ ਕਈ ਵਾਰ ਤਾਂ ਗਾਲਾਂ ਦੇਣ ਲੱਗ ਜਾਂਦੇ ਨੇ ਵੀ ਬਸ ਹੁਣ ਬਹੁਤ ਹੋ ਗਿਆ, ਵੀ ਕੱਪੜੇ ਵੀ ਸੁਕਾਉਣੇ ਨੇ, ਸਾਰਾ ਗਿੱਲਾ ਸਿੱਲਾ ਹੋਇਆ ਪਿਆ, ਵੀ ਸੂਰਜ ਦਿਖ ਜੇ ਮਾੜਾ ਜਿਹਾ।
ਹੂੰ ਹੂੰ। <laughs> ਹੂੰ। ਇੱਕ ਮੈਨੂੰ ਲੱਗਦਾ ਆਪਣੀ ਸਾਰਿਆਂ ਤੋਂ ਵੱਧ ਕਹੀ ਜਾਣ ਵਾਲੀ ਗੱਲ ਇਹ ਹੁੰਦੀ ਹੈ, ਐਤਕੀ ਤਾਂ ਠੰਡ ਹੀ ਬੜੀ ਪਈ ਆ।
ਹਾਂ, ਹਰ ਵਾਰੀ।
ਹਾਂ, ਐਤਕੀ ਤਾਂ ਇੰਨੀ ਜ਼ਿਆਦਾ ਠੰਡ ਪਈ ਆ, ਅਸੀਂ ਤਾਂ ਐਂ ਜਿਵੇਂ ਘਰੋਂ ਬਾਹਰ ਨਿਕਲਣ ਨੂੰ ਨਹੀਂ ਜੀਅ ਕਰਦਾ ਹਨਾ।
ਹਾਂ,
ਤਾਂ ਇਹ ਆਪਣਾ ਆਮ ਗੱਲ ਹੁੰਦੀ ਆ ਵੀ ਹਰੇਕ।
ਮੈਨੂੰ ਲੱਗਦਾ ਆਪਾਂ ਪਿਛਲਾ ਭੁੱਲ ਜਾਂਦੇ ਹਾਂ ਵੀ ਪਿਛਲੇ ਸਾਲ ਵੀ ਇੰਨੀ ਪਈ ਸੀ, ਤੇ ਕਈ ਕਹਿਣਗੇ ਵੀ ਨਹੀਂ ਤੁਹਾਨੂੰ ਹੀ ਲੱਗਦਾ, ਹਰੇਕ ਸਾਲ ਹੀ ਇੰਨੀ ਪੈਂਦੀ ਆ।
ਹੂੰ
ਪਰ ਆਪਣੀਆਂ ਮੰਮੀਆਂ ਉਹਨਾਂ ਨੇ ਤਾਂ ਕਹਿਣਾ ਹੀ ਕਹਿਣਾ, ਹਾਏ ਹਾਏ ਐਤਕੀ ਤਾਂ ਬਾਹਲੀ ਠੰਡ ਹੈ।
ਹੂੰ। ਬਹੁਤ ਇੱਕ ਤਾਂ ਆ ਵੀ ਹੁੰਦਾ, ਵੀ ਉਹਨਾਂ ਨੇ ਵਿਚਾਰੀਆਂ ਨੇ ਤੜਕੇ ਉੱਠ ਜਾਣਾ, ਤੜਕੇ ਉਹਨਾਂ ਦਾ ਕੰਮ ਸ਼ੁਰੂ ਹੋ ਜਾਂਦੇ ਆ।
ਹੂੰ।
ਆਪਾਂ ਤਾਂ ਫੇਰ ਵੀ ਰਜਾਈਆਂ ਰਜੂਈਆਂ 'ਚ ਬਹਿ ਕੇ ਤੜਕਾ ਸਵੇਰਾ ਹਨਾ ਉਵੇਂ ਨਿਕਲ ਜਾਂਦਾ।
ਹਾਂ।
ਉਹ ਜੇ ਪਿੰਡਾਂ ਵਾਲੀਆਂ ਬੁੜੀਆਂ ਦੇ, ਉਹਨਾਂ ਦੇ ਤਾਂ 4 ਵਜੇ 5 ਵਜੇ ਤੋਂ ਧਾਰਾਂ ਡੋਕਿਆਂ ਦਾ ਕੰਮ ਸ਼ੁਰੂ ਹੋ ਗਿਆ, ਤਾਂ ਉਹਨਾਂ ਦੇ ਸਿਆਲ ਉਵੇਂ ਨਹੀਂ ਹੁੰਦੇ ਵੀ ਆਪਾਂ ਕਹਿੰਦੇ ਆ ਰਜਾਈ 'ਚ ਹੀ ਬੈਠੇ ਆ ਆਪਾਂ।
ਹੂੰ। ਤੇ ਹਾਂ, ਕਿਉਂਕਿ ਉਹਨਾਂ ਨੇ ਉੱਠਣ ਸਾਰਾ ਨਹੀਂ ਪਤਾ ਤੁਹਾਨੂੰ ਠੰਡੇ ਠੰਡੇ ਪਾਣੀ 'ਚ ਹੱਥ ਪਾਉਣਾ ਪੈ ਜੇ।
ਹਾਂ।
ਜਦੋਂ ਆਪਾਂ ਰਜਾਈ 'ਚੋਂ ਹੱਥ ਕੱਢਣ ਵੇਲੇ ਵੀ 100 ਵਾਰ ਸੋਚਦੇ ਹਾਂ ਇੱਥੇ ਸ਼ਹਿਰਾਂ 'ਚ ਬੈਠ ਕੇ, ਤਾਂ ਜਦੋਂ ਆਪਾਂ ਪਰ ਘਰੇ ਹੁੰਦੇ ਹਾਂ ਹਨਾ, ਆਪਣੀਆਂ ਮੰਮੀਆਂ ਲਾ ਲਓ, ਉਹਨਾਂ ਨੂੰ ਤਾਂ ਸਾਰੇ ਕੰਮ ਹੀ ਕਰਨੇ ਪੈਂਦੇ ਨੇ।
ਹੂੰ
ਉਹਨਾਂ ਨੇ ਵਿਚਾਰੀਆਂ ਨੇ ਇਹ ਵੀ ਨਹੀਂ ਦੇਖਣਾ ਵੀ ਪਾਣੀ ਠੰਡਾ ਕਿ ਤੱਤਾ, ਮਤਲਬ ਉਹਨਾਂ ਨੂੰ ਤਾਂ ਕਰਨਾ ਪੈਂਦਾ।
ਹੂੰ।
ਜਿਵੇਂ ਕਹਿੰਦੇ ਆ ਵੀ ਹਰ ਰੁੱਤ ਹਰੇਕ ਲਈ ਥੋੜ੍ਹੀ ਇੱਕੋ ਜਿਹੀ ਹੁੰਦੀ ਆ।
ਹਾਂ, ਐਂ ਤਾਂ ਹੁਣ ਜੇ ਸਿਆਲ ਵੀ ਆ, ਆਪਾਂ ਐਂ ਗੱਲ ਤਾਂ ਕਰੀ ਜਾਂਦੇ ਆ, ਹੁਣ ਜੇ ਕੋਈ ਕਿਸੇ ਦੀ ਘਰੂ ਹਾਲਤ ਉਵੇਂ ਦੀ ਆ, ਉਹਨਾਂ ਲਈ ਵੀ ਜੇ ਆਪਾਂ ਕਹਿੰਦੇ ਆ ਵੀ ਮੀਂਹ ਹਰੇਕ ਨੂੰ ਸੋਹਣਾ ਨਹੀਂ ਲੱਗਦਾ, ਉਹਦੀ ਵੀ ਆਪਦੀ ਆਪਦੀ ਡੈਫੀਨੇਸ਼ਨ ਆ।
ਹੂੰ। ਹੂੰ। ਹਾਂ। ਹੁਣ ਜਿਹਦੀ ਛੱਤ ਚੋਂਦੀ ਆ ਉਹਨੂੰ ਮੀਂਹ ਕੀ ਸੋਹਣਾ ਲੱਗੂਗਾ ਹਨਾ, ਉਹਨੂੰ ਤਾਂ ਫਿਕਰ ਆ ਵੀ ਮੈਂ ਅੱਜ ਪਾਊਂਗਾ ਕਿਵੇਂ ਇੱਥੇ।
ਹਾਂ। ਹੂੰ ਹੂੰ।
ਹੂੰ।
ਤੇ ਆਪਣੇ ਮਨਵੀਰ ਆ ਵੀ ਹੁੰਦਾ, ਜਿਵੇਂ ਸ਼ਹਿਰ 'ਚ ਤਾਂ ਚਲੋ ਆਹ ਚੀਜ਼ਾਂ ਨਹੀਂ ਹੁੰਦੀਆਂ, ਜਿਵੇਂ ਪਿੰਡ 'ਚ ਤਾਂ ਸਿਆਲਾਂ 'ਚ ਪਸ਼ੂਆਂ ਦਾ ਵੀ ਖਾਸ ਉਹ ਬਣਾਇਆ ਜਾਂਦਾ ਗਾ ਵੀ ਜਿਵੇਂ ਝੁੱਲ ਬਣਾਏ ਜਾਂਦੇ ਨੇ ਹਨਾ, ਵੀ ਕਿਸੇ ਸੂਏ ਪਸ਼ੂ ਦੇ ਉਵੇਂ ਪਾਇਆ ਜਾਂਦਾ।
ਹੂੰ। ਹਾਂ। ਹਾਂ। ਹੂੰ।
ਉਹਨਾਂ ਦੇ ਵੀ ਜਿਹੜੇ ਦਰਵਾਜ਼ੇ ਆਪਣੇ ਹੁੰਦੇ ਜਿੱਥੇ ਆਪਾਂ ਪਸ਼ੂ ਬੰਨ੍ਹਦੇ ਹਾਂ ਛਤੜਿਆਂ 'ਚ, ਉਹ ਢੱਕੇ ਜਾਂਦੇ ਆ ਹਨਾ।
ਹਾਂ।
ਉਹ ਵੀ ਅੱਜ ਕੱਲ੍ਹ ਮੈਂ ਜਿਵੇਂ ਘਰੇ ਦੇਖਿਆ ਵੀ ਮੇਰੇ ਘਰੇ ਉਹ ਲੱਗਿਆ ਹੋਇਆ, ਮੇਰੇ ਦਾਦਾ ਜੀ ਲੱਗੇ ਹੋਏ ਆ ਵੀ ਬੋਰੀਆਂ ਉਵੇਂ।
ਹੂੰ। ਹਾਂ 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 ਹਾਂ। ਆਪਣੇ ਘਰੀ ਸਿਉਂਦੇ ਆ ਉਹਨੂੰ ਉਹਦੇ ਨਾਲ, ਹਾਂ।
ਹਾਂ ਹਾਂ, ਤਾਂ ਉਹ ਚੀਜ਼ਾਂ ਚੱਲ ਪੈਂਦੀਆਂ ਨੇ। ਫਿਰ ਆਪਣੇ ਆ ਆ ਜਾਂਦਾ ਵੀ ਜਿਵੇਂ ਹੁਣ ਲੋਹੜੀ ਲੰਘ ਕੇ ਗਈ ਆ ਹਨਾ, ਲੋਹੜੀ ਵੇਲੇ ਤੋਂ ਪਹਿਲਾਂ ਹੀ ਆਪਣੇ ਤਾਂ ਧੂਈਆਂ ਧਾਈਆਂ ਪੈਣ ਲੱਗ ਹੀ ਜਾਂਦੀਆਂ ਨੇ, ਗੱਚਕਾਂ ਰਿਉੜੀਆਂ ਆਪਣੇ ਪਹਿਲਾਂ ਤੋਂ ਹੀ ਕਿੰਨੇ ਚਿਰ ਤੋਂ ਸ਼ੁਰੂ ਹੋ ਜਾਂਦੀਆਂ।
ਹੂੰ। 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 ਹੂੰ।
ਉਹ ਚੀਜ਼ ਚੱਲਣ ਲੱਗ ਜਾਂਦੀ ਹੈ ਵੀ ਸਾਰਾ ਟੱਬਰ ਇਕੱਠਾ ਬਹਿ ਗਿਆ, ਕੋਈ ਚੁੱਲ੍ਹੇ ਮੂਹਰੇ ਬੈਠਾ ਸੇਕੀ ਜਾਂਦਾ ਕਿ ਕੋਈ ਧੂਈ 'ਤੇ ਬੈਠਾ ਜਾਂ ਕੋਈ ਰਜਾਈ 'ਚ ਬੈਠਾ ਹਨਾ।
ਹੂੰ। ਹਾਂ।
ਜੇ ਤੁਸੀਂ ਸ਼ਹਿਰ ਬੈਠੇ ਹੋ, ਤੁਸੀਂ ਮੂੰਗਫਲੀਆਂ ਰਿਉੜੀਆਂ ਖਾਂਦੇ ਹੋ ਤੇ ਉਹੋ ਜਿਹੀਆਂ ਗੱਲਾਂ ਕਰਦੇ ਹੋ।
ਹੂੰ। ਹਾਂ।
ਜੇ ਭਾਈ ਗੱਲਾਂ ਕਰਦੇ ਹੋ ਤਾਂ ਬਹੁਤ ਸੋਹਣੀ ਗੱਲ ਆ ਹਨਾ, ਕਿਉਂਕਿ ਬਹੁਤ ਲੋਕ ਨਹੀਂ ਕਰਦੇ।
ਤਾਂ <chuckles> ਤਾਂ harsi ਤੂੰ ਨਿੱਘ ਦੀ ਗੱਲ ਕੀਤੀ ਆ ਨਾ, ਮੈਨੂੰ ਵੀ ਹੁਣ ਇੱਕ ਗੱਲ ਯਾਦ ਆਈ ਆ ਜਦੋਂ ਮੈਂ ਛੋਟੀ ਹੁੰਦੀ ਸੀ। ਹੁਣ ਤਾਂ ਆਪਣੇ ਕੋਲ ਨਾ ਟਾਈਮ ਨਹੀਂ ਹੁੰਦਾ ਕਿਤੇ ਜਾ ਕੇ ਰਾਤਾਂ ਕੱਟਣ ਦਾ, ਕਿਉਂਕਿ ਸਾਰਿਆਂ ਦੇ ਰੁਝੇਵੇਂ ਵੱਧ ਗਏ ਹਨਾ। ਅਸੀਂ ਨਾ ਜਦੋਂ ਕਈ ਵਾਰ ਨਾਨਕੇ ਜਾਂਦੇ ਹੁੰਦੇ ਸੀਗੇ ਛੋਟੇ ਹੁੰਦੇ, ਤਾਂ ਜਿਵੇਂ ਆਪਣੇ ਹੁੰਦਾ ਨਾ ਇੱਕ ਅੰਦਰਲਾ ਘਰ ਤੇ ਇੱਕ ਬਾਹਰਲਾ ਘਰ ਹਨਾ।
ਹੂੰ
ਮੇਰੇ ਨਾਨਾ ਨਾਨੀ ਵੀ ਜ਼ਿਆਦਾਤਰ ਬਾਹਰਲੇ ਘਰੇ ਸੌਂਦੇ ਹੁੰਦੇ ਸੀ, ਕਿਉਂਕਿ ਉੱਥੇ ਵੀ ਕਮਰੇ ਬਣੇ ਹੋਏ ਸੀ ਦੋ, ਕਿਉਂਕਿ ਉੱਥੇ ਪਸ਼ੂ ਹੁੰਦੇ ਸੀ, ਉਹਨਾਂ ਦੀ ਰਾਖੀ ਵੀ ਰੱਖਣੀ ਸੀ।
ਹੂੰ। ਜ਼ਿਆਦਾਤਰ ਆਪਣੇ ਹੁੰਦਾ ਪਿੰਡਾਂ 'ਚ, ਹਾਂ।
ਹਾਂ, ਤੇ ਮੈਂ ਤੇ ਫਿਰ ਮੇਰਾ ਭਰਾ ਵੀ ਜ਼ਿਆਦਾਤਰ ਉਹਨਾਂ ਕੋਲੇ ਸੌਂਦੇ ਸੀ ਵੀ ਚਲੋ ਨਾਨਾ ਨਾਨੀ ਕੋਲ ਸੌਂਦੇ ਹਾਂ ਹਨਾ ਅਸੀਂ ਜਾ ਕੇ।
ਹੂੰ
ਤੇ ਮੈਨੂੰ ਨਾ ਇਹ ਇੱਕ ਫੀਲਿੰਗ ਜਿਹੜਾ ਉਹ ਅਹਿਸਾਸ ਆ ਮੇਰੇ ਅੰਦਰ ਆ ਉਹ ਅੱਜ ਵੀ, ਵੀ ਉਹ ਬਰਾਂਡੇ ਤੋਂ ਨਿੱਘਾ ਬਰਾਂਡਾ ਮੈਂ ਅੱਜ ਤੱਕ ਮਹਿਸੂਸ ਨਹੀਂ ਕਰ ਪਾਈ, ਕਿਉਂਕਿ ਉੱਥੇ ਉਹ ਬਹੁਤ ਨੀਵਾਂ ਬਣਿਆ ਹੋਇਆ ਸੀ ਜਿਹੜਾ ਪਹਿਲਾਂ ਵਾਲਾ ਸੀਗਾ।
ਹੂੰ ਹੂੰ
ਉੱਥੇ ਸਾਡੇ ਮੰਜੇ ਡਏ ਹੁੰਦੇ ਸੀ ਤੇ ਅਸੀਂ ਰਜਾਈਆਂ ਲੈ ਕੇ ਇੱਧਰ ਮੇਰੇ ਨਾਨਾ ਤੇ ਇੱਧਰ ਸਾਡੀ ਨਾਨੀ ਹੁੰਦੀ ਸੀ, ਵਿਚਾਲੇ ਸਾਡਾ ਮੰਜਾ ਹੁੰਦਾ ਸੀ ਹਨਾ।
ਹੂੰ
ਅਸੀਂ ਉੱਥੇ ਪਏ ਹੁੰਦੇ ਸੀ ਤੇ ਮੈਨੂੰ ਲੱਗਦਾ ਸੀ ਵੀ ਉਹ ਓਨੀ ਨਿੱਘੀ ਜਿਹੜੀ ਕੋਈ ਸਵਾਤ ਆ ਜਾਂ ਓਨਾ ਨਿੱਘਾ ਬਰਾਂਡਾ ਵੀ ਹੀਟਰ ਲਾ ਕੇ ਵੀ ਨਹੀਂ ਹੋ ਸਕਦਾ ਜਿੰਨਾ ਉਹ ਹੁੰਦਾ ਸੀਗਾ।
ਹੂੰ। ਨਹੀਂ ਹੋ ਸਕਦਾ। ਹੂੰ
ਤੇ ਤੁਹਾਨੂੰ ਕੁਛ ਚੀਜ਼ਾਂ ਮਤਲਬ ਤੁਹਾਡੇ ਨਾਲ ਐਂ ਵੀ ਰਹਿ ਜਾਂਦੀਆਂ ਹਨਾ। ਹੁਣ ਨਾ ਉਹ ਬਰਾਂਡਾ, ਨਾ ਮੇਰੇ ਮਤਲਬ ਚਲੋ ਨਾਨਾ ਜੀ ਵੀ ਹੁਣ ਹੈ ਨੀ ਗੇ, ਕਿਉਂਕਿ ਉਹਦੀ ਜਗ੍ਹਾ ਤੇ ਹੁਣ ਨਵੇਂ ਬਰਾਂਡੇ ਪੈ ਗਏ, ਕਿਉਂਕਿ ਟਾਈਮ ਨਾਲ ਚੀਜ਼ਾਂ ਖ਼ਰਾਬ ਹੋ ਜਾਂਦੀਆਂ, ਬਦਲ ਜਾਂਦੀਆਂ ਨੇ।
ਹੂੰ ਹੂੰ ਹੂੰ। ਬਦਲ ਜਾਂਦੀਆਂ ਨੇ, ਹਾਂ।
ਵੀ ਕਿੰਨੀਆਂ ਚੀਜ਼ਾਂ ਹੁੰਦੀਆਂ ਨੇ ਨਾ, ਤੁਹਾਨੂੰ ਮੌਸਮ ਦੇ ਹਿਸਾਬ ਨਾਲ ਵੀ ਗੱਲਾਂ ਯਾਦ ਰਹਿੰਦੀਆਂ ਨੇ।
ਹੂੰ। ਜਿਵੇਂ ਤੂੰ ਆਹੀ ਗੱਲ ਕੀਤੀ ਆ ਨਾ, ਹੁਣ ਆਪਾਂ ਥੋੜਾ ਟਾਈਮ ਪਹਿਲਾਂ ਵੀ ਇਦੋਂ ਆਪਾਂ ਗੱਲ ਕਰ ਰਹੇ ਸੀ, ਆਪਾਂ ਖਾਸ ਦੁੱਧ ਡਿਸਕਸ ਕਰ ਰਹੇ ਸੀ ਵੀ ਦੁੱਧ ਪੀਣ ਦਾ ਵੀ ਆਪਣੇ ਇੱਕ ਤਰੀਕਾ ਹੁੰਦਾ ਹਨਾ।
ਹਾਂ। ਹੂੰ।
ਜਿਵੇਂ ਪਹਿਲਾਂ ਬਾਈ ਹੋਰੇ ਗੱਲ ਕਰ ਰਹੇ ਸੀਗੇ ਵੀ ਪਤੀਲਾ ਹੀ ਆ ਜਾਂਦਾ ਸੀ ਮੰਜਿਆਂ ਦੇ ਸਿਰਹਾਣੇ, ਉਹਦੇ ਚੋਂ ਹੀ ਪਾ ਪਾ ਕੇ, ਪਿੱਤਲ ਦਾ ਪਤੀਲਾ ਹਨਾ, ਉਹਦੇ ਚੋਂ ਹੀ ਪਾ ਪਾ ਕੇ ਸਿੱਧਾ ਤੁਹਾਨੂੰ ਬਾਟੀਆਂ 'ਚ, ਗਲਾਸਾਂ 'ਚ, ਜਿਵੇਂ ਵੀ ਜਿਹੜਾ ਪੀਂਦਾ ਉਹਨੂੰ ਹਨਾ ਉਵੇਂ ਮਿਲ ਜਾਂਦਾ ਸੀ।
ਹਾਂ, ਉਹ ਵੀ ਪਿੱਤਲ ਦਾ। ਹਾਂ। ਹਾਂ।
ਹੁਣ ਚਲੋ ਜੱਗ 'ਚ ਆ ਜਾਂਦਾ ਜਾਂ ਜਿਸ ਹਿਸਾਬ ਦੇ ਪਰਿਵਾਰ ਨੇ ਡੋਲੂਆਂ 'ਚ ਆ ਜਾਂਦਾ ਹਨਾ।
ਹੂੰ।
ਮੈਨੂੰ ਐਂ ਲੱਗਦਾ ਹੁੰਦਾ ਵੀ ਸਿਆਲ ਦੀ ਸਭ ਤੋਂ ਸੋਹਣੀ ਚੀਜ਼ ਇਹ ਵੀ ਹੈ ਵੀ ਜਦੋਂ ਤੁਸੀਂ ਮੰਜਿਆਂ ਤੇ ਰਜਾਈਆਂ 'ਚ ਬੈਠੇ ਹੋ ਨਾ, ਤੁਹਾਡੇ ਕੋਲੇ ਖੋਆ ਹੋਊ, ਪੰਜੀਰੀ ਹੋਊ, ਇਹਨਾਂ 'ਚੋਂ ਕੋਈ ਚੀਜ਼ ਹੋਊ ਤੇ ਤੁਹਾਡੇ ਹੱਥਾਂ 'ਚ ਗਲਾਸ ਹੋਣਗੇ ਦੁੱਧ ਦੇ ਹਨਾ, ਉਹ ਤੱਤਾ ਤੱਤਾ ਜਿਹੜਾ ਤੁਸੀਂ <laughs> ਮੇਰਾ ਵੀ
ਹਾਂ। ਹਾਂ। ਹੂੰ। ਆ ਜਾ ਤੂੰ ਜਿਹੜਾ ਕਹਿ ਰਹੀ ਹੈ ਨਾ, ਮੇਰਾ ਜੀ ਕਰ ਰਿਹਾ ਵੀ ਹੱਥ 'ਚ ਹੁਣ ਵੀ ਗਲਾਸ ਹੋਵੇ ਤੇ ਖੋਏ ਦੀ ਪਿੰਨੀ ਹੋਵੇ ਤੇ ਆਪਾਂ ਖਾ ਕੇ ਗੱਲ ਕਰ ਰਹੇ ਹੋਈਏ।
ਹਾਂ। ਹੂੰ। ਤੇ ਉੱਥੇ ਜਿਹੜੀਆਂ ਗੱਲਾਂ ਵੀ ਕਰਦੇ ਆ, ਇਹ ਜ਼ਰੂਰੀ ਨਹੀਂ ਹੁੰਦਾ ਵੀ ਉਹਨਾਂ ਗੱਲਾਂ ਦਾ ਕੋਈ ਮਤਲਬ ਨਿਕਲ ਰਿਹਾ ਹੋਊਗਾ।
ਹੂੰ। ਹੂੰ।
ਉਹ ਬਹੁਤ ਆਪਾਂ ਜਿਵੇਂ ਹੁਣ ਅੱਜ ਕੱਲ੍ਹ ਸਾਡੇ ਚੱਲ ਰਿਹਾ ਵੀ ਪ੍ਰੋਡਕਟਿਵ ਗੱਲ ਹੋ ਰਹੀ ਆ, ਉਹ ਜ਼ਰੂਰੀ ਨਹੀਂ ਹੈਗਾ।
ਹੂੰ। ਹਾਂ।
ਹੋ ਸਕਦਾ ਜਿਹੜੀ ਗੱਲ ਤੁਹਾਡੇ ਦਾਦਾ ਦਾਦੀ ਪਿਛਲੇ 10 ਸਾਲਾਂ ਤੋਂ ਸੁਣਾ ਰਹੇ ਆ, ਉਹੀ ਗੱਲ ਸੁਣਾ ਰਹੇ ਹੋਣ।
ਹਾਂ।
ਤੁਹਾਡੀਆਂ ਭੂਆ ਤੁਹਾਨੂੰ ਉਵੇਂ ਹੀ ਮਿਲਣ ਆਈਆਂ ਹੋਣ, ਹੋ ਸਕਦਾ ਉਹ ਉਹੀ ਆਪਦੇ ਬਚਪਨ ਦੀ ਗੱਲ ਦੁਬਾਰਾ ਸੁਣਾ ਰਹੀਆਂ ਹੋਣ ਹਨਾ।
ਹਾਂ। ਹੂੰ।
ਪਰ ਉਹ ਗੱਲ 'ਚ ਜਿਹੜਾ ਉਹ ਨਿੱਘ ਆ ਨਾ, ਤੁਹਾਨੂੰ ਲੱਗਦਾ ਹੁੰਦਾ ਵੀ ਸੁਣਾਈ ਜਾਓ।
ਹਾਂ। ਕਿਉਂਕਿ ਤੁਹਾਨੂੰ ਉਹੀ ਗੱਲ ਭਾਵੇਂ ਤੁਸੀਂ 15ਵੀਂ ਵਾਰ ਸੁਣ ਰਹੇ ਹੋ, ਤੁਹਾਡੇ ਮੂੰਹ ਤੇ ਇੱਕ ਹਾਸਾ ਆਉਂਦਾ ਵੀ ਲੈ ਫੇਰ ਇਹਨਾਂ ਨੇ ਉਹੀ ਗੱਲ ਸ਼ੁਰੂ ਕਰ ਲਈ। ਆਪਣੇ ਘਰ ਦੇ ਕਿੰਨੀਆਂ ਗੱਲਾਂ ਨੇ ਜਿਹੜੀਆਂ ਆਪਾਂ ਨੂੰ 10 ਵਾਰੀ ਦੱਸੀਆਂ ਹੋਣਗੀਆਂ।
ਹੂੰ
ਜਿਵੇਂ ਮੇਰੇ ਨਾਨਾ ਜੀ ਨਾ ਜਦੋਂ ਵੀ ਆਥਣੇ ਸਾਨੂੰ ਕੋਈ ਗੱਲ ਸੁਣਾਉਂਦੇ ਹਨਾ, ਮਾੜਾ ਮੋਟਾ ਉਹ ਕਰਕੇ ਆਪਦਾ ਸਿਸਟਮ ਸੈੱਟ, ਤਾਂ ਉਹਨਾਂ ਨੇ ਫੌਜ ਦੀਆਂ ਗੱਲਾਂ ਹੀ ਸੁਣਾਉਣੀਆਂ, ਕਿਉਂਕਿ ਉਹ ਫੌਜੀ ਰਿਟਾਇਰ ਸੀਗੇ ਹਨਾ, ਸੂਬੇਦਾਰ ਸੀ।
ਹੂੰ <laughs> ਹੂੰ
ਤਾਂ ਉਹਨਾਂ ਨੇ ਵੀ ਅਸੀਂ ਐਂ ਕਰਦੇ ਹੁੰਦੇ ਸੀ, ਅਸੀਂ ਵੀ ਜੇ ਸਾਡੀ ਨੌਕਰੀ ਐਡੀ ਔਖੀ ਸੀਗੀ, ਤਾਂ ਵੀ ਉਹ ਸਾਨੂੰ ਕਿੰਨੇ ਵੀ ਵਾਰ ਸੁਣਾਉਂਦੇ ਸੀ, ਸਾਨੂੰ ਨਵੀਆਂ ਹੀ ਲੱਗਦੀਆਂ ਸੀ ਵੀ ਹਾਂ ਅਸੀਂ ਸੁਣਦੇ ਹਾਂ।
ਹੂੰ ਹੂੰ।
ਹੁਣ ਪਰ ਜਿਵੇਂ ਤੂੰ ਕਿਹਾ ਪ੍ਰੋਡਕਟਿਵ, ਹੁਣ ਆਪਾਂ ਹਰ ਗੱਲ ਯਾਰ ਤੂੰ ਬੱਸ ਕਰ ਵੀ ਇਹ ਤਾਂ ਕਿੰਨੇ ਵਾਰ ਦੱਸੀ ਹੋਈ ਆ, ਵੀ ਫੇਰ ਕੀ ਹੋ ਗਿਆ ਜੇ ਇੱਕ ਵਾਰ ਫੇਰ ਸੁਣ ਲਓਗੇ ਤੁਸੀਂ।
ਹਾਂ। ਹੂੰ। ਆਪਾਂ ਇਹ ਨਹੀਂ ਕਹਿੰਦੇ ਹੁੰਦੇ ਵੀ ਜਿਹੜੇ ਲੋਕਾਂ ਨਾਲ ਤੁਸੀਂ ਬਹੁਤ ਪਹਿਲਾਂ ਤੋਂ ਵਰਤਦੇ ਹੋ, ਉਹਨਾਂ ਕੋਲੇ ਵਾਰ-ਵਾਰ ਜਾਣ ਦਾ ਜਿਹੜਾ ਸਵਾਦ ਆ ਨਾ, ਉਹ ਨਵੇਂ ਲੋਕਾਂ ਕੋਲ ਜਾਣ 'ਚ ਨਹੀਂ ਮਿਲਦਾ ਤੁਹਾਨੂੰ ਹਨਾ।
ਹੂੰ। ਨਹੀਂ ਹੈਗਾ। ਹਾਂ।
ਜਿਵੇਂ ਹੁਣ ਜਿਹੜੀ ਗੱਲ ਮੈਂ ਤੈਨੂੰ ਦੱਸ ਕੇ ਖੁਸ਼ ਹੋ ਸਕਦੀ ਹਾਂ, ਉਹ ਮੈਂ ਕਿਸੇ ਹੋਰ ਨੂੰ ਦੱਸ ਕੇ ਨਹੀਂ ਖੁਸ਼ ਹੋ ਸਕਦੀ।
ਹੂੰ। ਨਾਲੇ harsi ਆਪਣੇ ਆਏ ਨਹੀਂ ਹੁੰਦਾ ਵੀ ਕਈ ਵਾਰੀ ਕੋਈ ਗੱਲ ਇਹੋ ਜਿਹੀ ਹੁੰਦੀ ਹੈ ਜਿਹ ਤੋਂ ਸਾਰਿਆਂ ਨੂੰ ਪਤਾ ਹੁੰਦਾ ਵੀ ਇਹ ਤੇ ਹਾਸਾ ਆਊਗਾ ਜਾਂ ਕਿਸੇ ਇੱਕ ਜਣੇ ਦੇ ਕੋਈ ਤੰਜ ਕੱਸਿਆ ਜਾਊਗਾ ਹਨਾ, ਤਾਂ ਆਪਣੇ ਜਾਣ ਕੇ ਕਹਿੰਦਾ ਵੀ ਫਲਾਨਿਆ ਉਹ ਗੱਲ ਸੁਣਾ ਨਾ ਤੂੰ, ਵੀ ਜਿਹੜੀ ਉਹ ਗੱਲ ਸੀਗੀ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜਦੋਂ ਇਹ ਗੱਲ ਕਰਾਂਗੇ ਫਿਰ ਸਾਰੇ ਖੁਸ਼ ਹੋਣਗੇ ਜਾਂ ਕਿਸੇ ਬੰਦੇ ਦਾ ਵੀ ਉਹਦੇ ਤੇ ਤਵਾ ਲੱਗੂਗਾ ਵੀ ਠੀਕ ਆ।
ਹੂੰ ਹੂੰ। ਹਾਂ। ਹਾਂ। ਮੈਂ ਨਾ ਜਿਵੇਂ ਕਈ ਵਾਰੀ ਜਿਵੇਂ ਹੁਣ ਅਸੀਂ ਘਰੇ ਬੈਠੇ ਹੁੰਨੇ ਆ, ਤਾਂ ਮੈਨੂੰ ਜਿਵੇਂ ਕਦੇ ਕੋਈ ਪੁਰਾਣੀ ਗੱਲ ਯਾਦ ਆ ਗਈ ਹਨਾ, ਕੋਈ ਡੈਡੀ ਹੋਰਾਂ ਨੇ, ਚਾਚੇ, ਕਿਉਂਕਿ ਉਹ ਨਾ ਕਰਦੇ ਰਹਿੰਦੇ ਆ, ਕੋਈ ਰੋਂਗ ਨੰਬਰ ਕੋਈ ਫੋਨ ਆ ਗਿਆ ਵੀ ਬਾਈ ਤੁਹਾਡੇ ਪਿੰਡ ਆ ਰੇ ਐਂ ਕਰਨੀ ਆ ਜਾਂ ਤੁਹਾਡੇ ਪਿੰਡ ਫਲਾਨਾ ਸੌਦਾ, ਜਿਹਨੂੰ ਲੱਗੇ ਵੀ ਰੋਂਗ ਨੰਬਰ ਆ, ਉਹਨਾਂ ਨੇ ਕਹਿ ਦੇਣਾ ਵੀ ਹਾਂ ਸਾਡੇ ਪਿੰਡ ਐਂ ਕਰਨਾ।
ਹਾਂ। ਹੂੰ।
ਉਹ ਕਈ ਵਾਰੀ ਬੰਦੇ ਨੂੰ ਉਲਝਾਈ ਰੱਖਦੇ ਆ 5-10 ਮਿੰਟ, ਫਿਰ ਦੱਸ ਦਿੰਦੇ ਆ ਵੀ ਨਹੀਂ ਯਾਰ ਅਸੀਂ ਤਾਂ ਚੌੜ ਕਰਦੇ ਸੀ ਤੇਰੇ ਨਾਲ ਹਨਾ, ਐਂ ਗੱਲ ਨਹੀਂ ਹੈਗੀ।
<laughs> ਹਾਂ। ਹੂੰ।
ਪਰ ਉਹ ਗੱਲ ਜਿਵੇਂ ਉਹ ਸੁਣਾਉਂਦੇ ਆ, ਪਹਿਲੀ ਗੱਲ ਤਾਂ ਆਪਾਂ ਕਹਿ ਦਿੰਦੇ ਆ ਸਟੋਰੀ ਟੈਲਿੰਗ ਨਹੀਂ ਰਹੀ ਸਾਡੀ ਜਨਰੇਸ਼ਨ 'ਚ।
ਹੂੰ। ਹੂੰ।
ਸਾਨੂੰ ਗੱਲ, ਮੈਂ ਆਪਦੇ ਆਪ ਨੂੰ ਵੀ ਕਵਾਂ, ਮੈਂ ਓਨੇ ਸੋਹਣੇ ਤਰੀਕੇ ਨਾਲ ਗੱਲ ਨਹੀਂ ਰੱਖ ਪਾਉਂਦੀ ਜਿੰਨੇ ਨਾਲ ਮੈਂ ਕੋਸ਼ਿਸ਼ ਕਰ ਰਹੀ ਹੁੰਦੀ ਆ ਹਨਾ, ਕਿਉਂਕਿ ਸ਼ਾਇਦ ਮੈਂ ਵੀ ਓਨੇ ਧਿਆਨ ਨਾਲ ਸੁਣ ਨਹੀਂ ਰਹੀ, ਜਦੋਂ ਕਿ ਮੈਨੂੰ ਗੱਲਾਂ ਸੁਣਨੀਆਂ ਬਹੁਤ ਪਸੰਦ ਨੇ ਵੀ ਮੈਨੂੰ ਕੋਈ ਸੁਣਾਈ ਜਾਵੇ ਤੇ ਮੈਂ ਸੁਣੀ ਜਾਵਾਂ ਹਨਾ।
ਹੂੰ। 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 ਹੂੰ।
ਉਹਨੇ ਆਉਣਾ ਕਿੱਥੋਂ ਆ ਵੀ ਤੁਸੀਂ ਸੁਣੋ ਵੀ ਤੁਹਾਡਾ ਜਿਹੜਾ ਮਾਂ ਜਾਂ ਤੁਹਾਡੇ ਪਿਓ ਆ ਤੁਹਾਡਾ ਹਨਾ, ਉਹ ਗੱਲ ਸੁਣਾ ਕਿਵੇਂ ਰਿਹਾ ਸੀ।
ਹੂੰ। harsi, ਗੱਲਾਂ ਸੁਣਾਉਣ ਦੀ ਜਾਂਚ ਮੈਨੂੰ ਲੱਗਦਾ ਜਿੰਨੀ ਪੁਰਾਣੇ ਬਜ਼ੁਰਗਾਂ ਨੂੰ ਸੀ ਨਾ, ਉਹ ਆਪਾਂ ਨੂੰ ਆ ਹੀ ਨਹੀਂ ਸਕਦੀ।
ਹੂੰ
ਕਿਉਂਕਿ ਆਹੀ ਸਿਆਲਾਂ ਦੀ ਜੇ ਆਪਾਂ ਗੱਲ ਕਰਦੇ ਹਾਂ, ਸਿਆਲ 'ਚ ਨਾ ਅਸੀਂ ਜਦੋਂ ਕਈ ਵਾਰ ਨਾਨਕੇ ਗਏ ਹੁੰਦੇ, ਉੱਥੇ ਇੱਕ ਮੰਮੀ ਦੇ ਮਾਮਾ ਜੀ ਆ, ਉਹ ਵੀ ਆਉਂਦੇ ਹੁੰਦੇ ਸੀ।
ਹੂੰ
ਉਹਨਾਂ ਨੂੰ ਬਾਤਾਂ ਬਹੁਤ ਆਉਂਦੀਆਂ ਸੀ। ਜਿਵੇਂ ਆਪਾਂ ਹੁਣ ਤਾਂ ਬਾਤਾਂ ਅਲੋਪ ਹੀ ਹੋ ਗਈਆਂ ਹੈ ਨਾ, ਤਾਂ ਉਹਨਾਂ ਨੇ ਫਿਰ ਕੋਈ ਬਾਤ ਸ਼ੁਰੂ ਕਰ ਲੈਣੀ ਤੇ ਫਿਰ ਉਹ ਸਾਨੂੰ ਸੁਣਾਉਣੀ, ਜਿਹੜੀ ਲੰਬੀ ਆਪਣੇ ਛੇੜ ਲੈਂਦੇ ਹੁੰਦੇ ਸੀਗੇ ਹੈ ਨਾ, ਜਾਂ ਸਾਨੂੰ ਬਾਤਾਂ ਬੁਝਾਰਤਾਂ ਪਾਉਣੀਆਂ ਵੀ ਚਲੋ ਬੁੱਝੋ।
ਹੂੰ ਹੂੰ
ਫਿਰ ਅਸੀਂ ਇੱਕ ਨੂੰ ਬੁੱਝਣ ਵਾਸਤੇ ਪਤਾ ਹੀ ਨਹੀਂ ਕਿੰਨਾ ਕਿੰਨਾ ਟਾਈਮ ਲਾ ਦਿੰਦੇ ਸੀ।
ਹੂੰ। ਚਿਰ ਲਾ ਦਿੰਦੇ ਸੀ।
ਜਾਂ ਜਦੋਂ ਕੋਈ ਵੱਡੀ ਜਿਹੀ ਉਹ ਸੁਣਾਉਂਦੇ ਹੈ ਨਾ, ਤਾਂ ਅਸੀਂ ਸੁਣਦੇ ਸੁਣਦੇ ਸੌਂ ਜਾਂਦੇ ਸੀ।
ਹੂੰ
ਪਰ ਉਹਨਾਂ ਦੀ ਸਟੋਰੀ ਟੈਲਿੰਗ ਕਮਾਲ ਦੀ ਸੀ, ਮਤਲਬ ਇੰਨਾ ਇੰਟਰਸਟ ਬਣਦਾ ਸੀ ਨਾ ਸਾਨੂੰ ਸੁਣਦੇ ਸੁਣਦੇ ਵੀ ਅੱਛਾ ਫੇਰ ਕੀ ਹੋਇਆ। ਜਿਵੇਂ ਹੈ ਨਾ ਕੋਈ ਰੂਪ ਬਸੰਤ ਦੀ ਹੋ ਗਈ, ਕੋਈ ਹੋਰ ਹੋ ਗਈ, ਜਾਂ ਉਹਨਾਂ ਨੇ ਕਹਿਣਾ ਵੀ ਫਿਰ ਆਏਂ ਹੋ ਕੇ ਆਏਂ ਹੋਇਆ, ਆਪਾਂ ਕਹਿੰਦੇ ਅੱਛਾ ਫੇਰ ਕੀ ਹੋਇਆ, ਤੇ ਉਹ ਤੁਸੀਂ ਹੰਗਾਰਾ ਭਰਦੇ ਭਰਦੇ ਹੀ ਸੌਂ ਜਾਂਦੇ ਹੁੰਦੇ ਸੀ।
ਹੂੰ ਹੂੰ
ਉਹ ਕਹਿੰਦੇ ਸੀ ਪਰ ਤਾਂ ਸੁਣਾਊਂਗਾ ਜੇ ਹੰਗਾਰਾ ਭਰੋਂਗੇ। ਫਿਰ ਜਦੋਂ ਅਸੀਂ ਹੰਗਾਰਾ ਭਰਨਾ ਬੰਦ ਕਰ ਦਿੰਦੇ ਸੀ, ਮਤਲਬ ਵੀ ਹੁਣ ਜਵਾਕ ਸੌਂ ਗਏ ਹੈ ਨਾ।
ਹੂੰ।
ਫਿਰ ਅਸੀਂ ਅਗਲੇ ਦਿਨ ਫੇਰ ਕਹਿਣਾ ਵੀ ਉਹ ਬਾਤ ਤਾਂ ਪੂਰੀ ਕਰੋ ਜਿਹੜੀ ਤੁਸੀਂ ਕੱਲ੍ਹ ਸੁਣਾਉਂਦੇ ਸੀ।
ਹਾਂ, ਜਿਹੜੀ ਰਹਿ ਗਈ ਸੀ।
ਫਿਰ ਉਹਨੇ ਕਹਿਣਾ ਨਹੀਂ ਦਿਨੇ ਨਹੀਂ ਸੁਣਾਉਂਦੇ ਹੁੰਦੇ, ਮਾਮਾ ਰਾਹ ਭੁੱਲ ਜੂਗਾ।
<laughs> ਜਿਹੜੀ ਤੂੰ ਹੂੰ।
ਫਿਰ ਉਹਨੇ ਰਾਤ ਨੂੰ ਸੁਣਾਉਂਦੇ ਹੁੰਦੇ ਹਨਾ ਉਹ। ਵੀ ਹਾਏ ਕਿੰਨੀਆਂ ਸੋਹਣੀਆਂ ਗੱਲਾਂ ਹੁੰਦੀਆਂ ਸੀ। ਹੁਣ ਕੌਣ ਬਾਤਾਂ ਸੁਣਾਉਂਦਾ, ਪਹਿਲੀ ਗੱਲ ਕਿਸੇ ਨੂੰ ਆਉਂਦੀਆਂ ਨਹੀਂ ਹੈਗੀਆਂ।
ਆਉਂਦੀਆਂ ਨੀ।
ਹੁਣ ਜਵਾਕਾਂ ਨੂੰ ਐਂ ਲੱਗਦਾ ਵੀ ਜੇ ਬਾਤ ਸੁਣਨ ਲੱਗ ਗਏ ਸਾਡਾ ਇੰਸਟਾਗ੍ਰਾਮ ਰਹਿ ਜੂਗਾ ਘੰਟੇ ਵਾਸਤੇ, ਕਿਉਂਕਿ ਆਪਣੇ ਕੋਲ ਨਾ ਕੋਈ ਇੰਸਟਾ ਸੀ ਨਾ ਫੇਸਬੁੱਕ ਸੀ, ਕੁਛ ਨਹੀਂ ਸੀ।
ਰਹਿ ਜੂਗਾ। ਹੂੰ।
ਆਪਣਾ ਤਾਂ ਉਹੀ ਫੇਸਬੁੱਕ ਸੀ ਜਿਹਤੋਂ ਆਪਾਂ ਸਾਰਾ ਆਪਦਾ ਐਂਟਰਟੇਨਮੈਂਟ ਲੈਂਦੇ ਸੀਗੇ।
ਤੂੰ ਹੁੰਗਾਰੇ ਵਾਲੀ ਗੱਲ ਕੀਤੀ ਹੈ ਨਾ, ਮੈਨੂੰ ਹੁਣ ਵੀ ਕਈ ਵਾਰੀ ਜਿਵੇਂ ਆਪਣੇ ਵੀਡੀਓਜ਼ 'ਚ ਆਪਾਂ ਜੋ ਵੀ ਕਰ ਰਹੇ ਹਾਂ ਹਨਾ, ਜਿਹੜਾ ਵੀ ਕੰਮ ਆਪਾਂ ਕਰ ਰਹੇ ਹਾਂ, ਇਹਦੇ 'ਚ ਆਪਾਂ ਇੱਕ ਦੂਜੇ ਦੀ ਗੱਲ ਦਾ ਹੁੰਗਾਰਾ ਭਰਦੇ ਹਾਂ ਨਾ, ਕਈ ਵਾਰੀ ਮੈਂ ਬਹੁਤ ਹੁੰਗਾਰਾ ਭਰ ਦਿੰਦੀ ਹਾਂ, ਕਿਉਂਕਿ ਉਹ ਮੇਰੀ ਨਾ ਆਦਤ ਬਣੀ ਹੋਈ ਆ ਵੀ ਆਪਾਂ ਬਾਤ ਸੁਣ ਲਈ ਜਾਂ ਗੱਲ ਸੁਣ ਲਈ, ਮੈਨੂੰ ਐ ਹੁੰਦਾ ਵੀ ਇਹ ਇੱਜ਼ਤ ਹੁੰਦੀ ਆ ਦੂਜੇ ਬੰਦੇ ਦੀ।
ਹੂੰ। ਹੂੰ। ਹਾਂ। ਹੂੰ। ਹੂੰ।
ਸ਼ੁਰੂ ਤੋਂ, ਮਤਲਬ ਇਹ ਨਹੀਂ ਕੋਈ ਮੈਂ ਯਾਦ ਰੱਖਦੀ ਹਾਂ, ਸ਼ੁਰੂ ਤੋਂ ਜਿਵੇਂ ਆਪਾਂ ਨੂੰ ਕਿਹਾ ਹੁੰਦਾ ਸੀ ਵੀ ਜੇ ਹੰਗਾਰਾ ਭਰੋਂਗੇ ਤਾਂ ਸੁਣਾਵਾਂਗੇ, ਤਾਂ ਲੱਗਦਾ ਹੁੰਦਾ ਆਪਾਂ ਨੂੰ ਹੁਣ ਵੀ ਹਾਂ ਹਾਂ ਆਪ ਮੁਹਾਰੇ ਨਿਕਲ ਆਉਂਦਾ ਹਨਾ ਮੂੰਹ ਚੋਂ, ਤਾਂ ਉਹ ਆਦਤ ਬਣੀ ਹੋਈ ਆ।
ਹਾਂ। ਹੂੰ। <laughs> ਹਾਂ, ਵੀ ਅਸੀਂ ਤੇਰੀ ਗੱਲ ਧਿਆਨ ਨਾਲ ਸੁਣ ਰਹੇ ਹਾਂ।
ਤਾਂ ਮੈਨੂੰ ਤੇਰੀ ਗੱਲ ਤੇ ਯਾਦ ਹੈ ਵੀ ਹੰਗਾਰੇ ਵਾਲੀ ਆਦਤ ਆਪਾਂ ਨੂੰ ਬਣੀ ਹੋਈ ਆ, ਕਿਉਂਕਿ ਅਸੀਂ ਸੁਣਦੇ ਆਏ ਆ ਉਹ ਚੀਜ਼ਾਂ।
ਹੂੰ। ਤਾਂ ਉਹੀ ਮੈਨੂੰ ਲੱਗਦਾ ਵੀ ਜਿਹੜੀ ਆਪਣੀ ਵੀ ਚਲੋ ਪੀੜ੍ਹੀ ਸੀ, ਜਿਹੜਾ ਆਪਣੇ ਮੰਮੀ ਹੋਰਾਂ ਸੀ, ਉਹਨਾਂ ਕੋਲ ਤਾਂ ਆਪਣੇ ਤੋਂ ਵੱਧ ਚੀਜ਼ਾਂ ਹੋਣਗੀਆਂ ਇਹਨਾਂ ਰੁੱਤਾਂ ਨਾਲ ਜੁੜੀਆਂ ਹੋਈਆਂ ਕਰਨ ਵਾਸਤੇ, ਪਰ ਆਪਣੇ ਕੋਲ ਵੀ ਫਿਰ ਵੀ ਹੈਗੀਆਂ ਨੇ।
ਹੂੰ ਹੂੰ
ਹੁਣ ਦੇ ਜਵਾਕ ਤਾਂ ਕਿੰਨੀਆਂ ਚੀਜ਼ਾਂ ਤੋਂ ਮੈਨੂੰ ਲੱਗਦਾ ਵਾਂਝੇ ਆ, ਨਾ ਉਹਨਾਂ ਨੇ ਬਾਤਾਂ ਸੁਣੀਆਂ ਹੋਣਗੀਆਂ, ਨਾ ਉਹਨਾਂ ਨੂੰ ਆਹ ਹੋਊਗਾ ਵੀ ਧੂਈ ਤੇ ਕਿਵੇਂ ਬੈਠੀ ਦਾ ਹੁੰਦਾ, ਕਿਉਂਕਿ ਅਸੀਂ ਤਾਂ ਹੁਣ ਰਜਾਈ ਤੇ ਫੋਨ ਆ ਬਸ ਸਾਡੇ ਕੋਲੇ ਤਾਂ।
ਹੂੰ। ਇੱਕ ਨਾ ਆਪਾਂ ਹੁਣ ਵੀ ਆਹ ਚੀਜ਼ ਘੋਲ ਵੀ ਬਹੁਤ ਕਰ ਜਾਂਦੇ ਹਾਂ ਵੀ ਜਿਵੇਂ ਹੁਣ ਸਿਆਲ ਆ, ਠੀਕ ਹੈ, ਮੰਨ ਲਿਆ ਤੁਸੀਂ ਉਹੋ ਜਿਹੇ ਕੱਪੜੇ ਪਵਾ ਕੇ ਜਵਾਕ ਨੂੰ ਮੰਜੇ ਤੋਂ ਢਾਹਾਂ ਲਾਹੋ, ਤੁਸੀਂ ਇੱਧਰ ਉੱਧਰ ਉਹਨੂੰ ਭੱਜਣ ਖੇਡਣ ਦਿਓ, ਹਨਾ।
ਹੂੰ ਹੂੰ। ਤੁਹਾਡਾ ਸਰੀਰ ਤਾਂ ਹੀ ਉਵੇਂ ਬਣੂਗਾ।
ਹੁਣ ਤਾਂ ਤੁਸੀਂ ਜਵਾਕਾਂ ਨੂੰ ਰਜਾਈ ਦੇ ਵਲ ਦਿੰਦੇ ਹੋ ਆਲੇ ਦੁਆਲੇ ਤੇ ਵਿਚਾਲੇ ਬਿਠਾ ਤਾ ਤੇ ਮੂਹਰੇ ਫੋਨ ਦੇ ਤਾ ਵੀ ਠੰਡ ਨਾ ਲੱਗ ਜੇ ਕਿਤੇ।
ਹਾਂ। ਹੂੰ।
ਠੰਡ ਥੋੜ੍ਹੀ ਜਿਹੀ ਮਹਿਸੂਸ ਹੋਊਗੀ, ਉਹ ਵੀ ਜ਼ਰੂਰੀ ਆ।
ਹੋਣੀ ਚਾਹੀਦੀ ਆ।
ਮੌਸਮ ਪਰਮਾਤਮਾ ਨੇ ਜੇ ਕੁਦਰਤ ਨੇ ਚੀਜ਼ਾਂ ਬਣਾਈਆਂ ਨੇ, ਉਹ ਸਾਡੇ ਸਰੀਰ ਦੇ ਉਸ ਮੁਤਾਬਕ ਹੀ ਬਣਾਈਆਂ ਨੇ, ਅਸੀਂ ਝੱਲ ਸਕਦੇ ਹੁੰਦੇ ਹਾਂ, ਹਨਾ, ਉਨੀ ਕੁ।
ਹੂੰ ਹੂੰ। ਵੀ ਜੇ ਬਾਹਲਾ ਬੋਚ ਬੋਚ ਕੇ ਰੱਖਾਂਗੇ ਉਹਨਾਂ ਨੂੰ, ਕੱਲ੍ਹ ਨੂੰ ਉਹਨਾਂ ਦਾ ਆਪਾਂ ਸਾਰੇ ਕਿ ਉਹਨਾਂ ਦੇ ਇਮਿਊਨ ਸਿਸਟਮ ਖਰਾਬ ਹੋ ਜਾਣਗੇ, ਉਹ ਫਿਰ ਤੁਹਾਡੇ ਕਿੰਨੇ ਕੁ ਸਟਰੋਂਗ ਬਣਨਗੇ ਜਵਾਕ, ਹਨਾ।
ਹੂੰ ਹੂੰ
ਪਹਿਲਾਂ ਤਾਂ ਜਵਾਕਾਂ ਦੇ ਸੱਟ ਵੀ ਵੱਜ ਜਾਂਦੀ ਸੀ, ਕਹਿੰਦੇ ਕੋਈ ਨਾ ਆਪੇ ਠੀਕ ਹੋ ਜਾਊਗੀ, ਕਈ ਵਾਰ ਤਾਂ ਘਰੇ ਵੀ ਨਹੀਂ ਸੀ ਦੱਸਦੇ ਹੁੰਦੇ, ਤੇ ਹੁਣ ਤਾਂ ਮਾੜਾ ਜਿਹਾ ਕੁਛ ਹੋ ਜਾ ਆਪਾਂ ਚਲੋ ਜੀ ਡਾਕਟਰ ਦੇ, ਵੀ ਕੁਛ ਵੀ ਵੱਜ ਗਿਆ, ਵੀ ਇੰਨੇ ਸੋਹਲ ਵੀ ਨਾ ਬਣੀਏ ਵੀ ਆਪਾਂ ਕੁਛ ਝੱਲ ਹੀ ਨਾ ਸਕੀਏ।
ਹੂੰ ਹੂੰ। ਸਹੀ ਗੱਲ ਆ। ਹੂੰ। ਤੇ ਆਹੀ ਆ ਵੀ ਜੇ ਉਹ ਉਰਾਂ ਪਰਾਂ ਹੋਣਗੇ, ਜੇ ਆਪਾਂ ਉਰਾਂ ਪਰਾਂ ਗਏ ਜਾਂ ਕੋਈ ਵੱਡਾ ਬੰਦਾ ਸਿਆਲ 'ਚ ਘਰੋਂ ਬਾਹਰ ਨਿਕਲਦਾ ਹਨਾ, ਫਿਰ ਆਪਾਂ ਧੂਈਆਂ ਦੀ ਗੱਲ ਕਰ ਰਹੇ ਸੀ ਵੀ।
ਹੂੰ ਹੂੰ। ਲੋਈਆਂ ਲੈਣੀਆਂ, ਸ਼ਾਲ।
ਹਾਂ, ਲੈਣੇ।
ਆਪਾਂ ਕਈ ਵਾਰ ਕਿੰਨੇ ਵਾਰ ਕਹਿੰਦੇ ਹੁੰਦੇ ਨਾ ਵੀ ਹਾਸੇ ਸ਼ਾਲ ਲੈਣੇ ਬਹੁਤ ਪਸੰਦ ਨੇ, ਵੀ ਤੁਹਾਨੂੰ ਕਿੰਨਾ ਵਧੀਆ ਜਿਹਾ ਲੱਗਦਾ ਵੀ ਯਾਰ ਸ਼ਾਲ ਦੀ ਬੁੱਕਲ ਮਾਰੀ ਹੋਈ ਆ।
ਹੂੰ। ਮੈਨੂੰ ਮੰਮੀ ਕਹਿ ਦਿੰਦੇ ਆ, ਕਹਿੰਦੇ ਆ ਤੂੰ ਅਗੇਤੇ ਹੀ ਸ਼ਾਲ ਕਢਾ ਲੈਂਦੀ ਆ ਤੇ ਸਭ ਤੋਂ ਪਿੱਛੋਂ ਸਾਂਭਦੀ ਆ, ਵੀ ਜਦੋਂ ਗਰਮੀਆਂ ਵੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਤੂੰ ਉਦੋਂ ਵੀ ਸ਼ਾਲ ਦਾ ਖਹਿੜਾ ਨਹੀਂ ਛੱਡਦੀ।
ਹੂੰ।
ਮੈਨੂੰ ਐਂ ਹੁੰਦਾ ਵੀ ਜਿੰਨਾ ਕੁ ਚਿਰ ਲਿਆ ਜਾ ਸਕਦਾ ਲਿਆ ਜਾਵੇ, ਹਨਾ, ਉਹ ਚੀਜ਼ ਤੁਹਾਨੂੰ ਵਧੀਆ ਲੱਗਦੀ ਆ।
ਹਾਂ। ਹੂੰ
ਉਹੀ ਵੀ ਕੁਛ ਚੀਜ਼ਾਂ ਤੁਸੀਂ ਨਿੱਘ ਭਾਲ ਲੈਂਦੇ ਹੋ, ਤੁਹਾਨੂੰ ਲੱਗਦਾ ਹੁੰਦਾ ਵੀ ਐਂ ਜੇ ਰਹਿਣਾ ਸਿਆਲਾਂ 'ਚ ਮੈਨੂੰ ਵਧੀਆ ਲੱਗਦਾ।
ਹੂੰ। ਹਾਂ।
ਫਿਰ ਚਲੋ ਆਪਾਂ ਖਾਣ ਪੀਣ ਤੇ ਹੀ ਦੁਬਾਰੇ ਆਈਏ ਵੀ ਜਦੋਂ ਸਾਗ ਧਰਦੇ ਆ ਆਪਣੇ ਘਰੇ, ਉਹਦਾ ਪ੍ਰੋਸੈਸ ਹੀ ਕਿੰਨਾ ਥੈਰੇਪਿਊਟਿਕ ਆ।
ਹੂੰ ਹੂੰ। ਹਾਂ।
ਤੜਕੇ ਜਿਵੇਂ ਕਿ ਕੋਈ ਤੋੜ ਕੇ ਲਿਆਇਆ ਹਨਾ, ਤਰੇਲ ਜੀ ਵਾਲਾ ਸਾਗ ਤੋੜ ਕੇ ਲਿਆਇਆ ਕੋਈ, ਉਸ ਤੋਂ ਬਾਅਦ ਉਹਨੂੰ ਉਵੇਂ ਚੀਰਨਾ ਕਿੰਨਾ ਚਿਰ ਲਾ ਕੇ, ਫਿਰ ਉਹ 'ਚ ਭਾਂਤ ਭਾਂਤ ਦੀਆਂ ਚੀਜ਼ਾਂ ਪਾਉਣੀਆਂ, ਕੋਈ ਮੇਥੇ ਪਾ ਲਏ, ਹਾਂ ਹਾਂ, ਉਹ ਚੀਜ਼ਾਂ ਪਾ ਲਈਆਂ ਹਨਾ।
ਹੂੰ। ਹਾਂ ਹਾਂ, ਪਾਲਕ, ਬਾਥੂ, ਮੇਥੇ। ਹੂੰ
ਫਿਰ ਉਹਨੂੰ 5-6 ਘੰਟੇ ਲਾ ਕੇ ਮੱਠੀ ਮੱਠੀ ਅੱਗ 'ਤੇ ਰਿੱਝਣਾ ਉਹਨੇ, ਉਹਦੇ ਮੂਹਰੇ ਸਾਰਾ ਜਿਹੜਾ ਦੁਪਹਿਰਾ ਤਾਂ ਹੁੰਦਾ ਹੀ ਨਹੀਂ ਸਿਆਲਾਂ 'ਚ, ਜਿਹੜਾ ਦਿਨ ਬਚਦਾ ਵਿਚਾਲੇ ਉਸੇ ਚੁੱਲ੍ਹੇ ਮੂਹਰੇ ਬਹਿ ਕੇ ਬਾਕੀ ਪਰਿਵਾਰ ਸੇਕੀ ਜਾਂਦਾ ਅਤੇ ਜਿਹੜਾ ਬੰਦਾ ਸਾਗ ਬਣਾ ਰਿਹਾ ਉਹ ਬਣਾਈ ਜਾਂਦਾ।
ਹੂੰ ਹੂੰ। ਹਾਂ ਹਾਂ ਹਾਂ। ਉੱਥੇ ਹੀ ਨਿਕਲਦਾ, ਹਾਂ। ਹਾਂ।
ਕਿਸੇ ਨੂੰ ਭੁੱਖ ਲੱਗੀ, ਕਿਸੇ ਨੇ ਮੂੰਹ 'ਚ ਮੂੰਗਫਲੀ ਪਾ ਲਈ, ਕਿਸੇ ਨੇ ਗੱਚਕ ਪਾ ਲਈ, ਕੋਈ ਚਾਹ ਬਣਾਈ ਆ 2-2.5 ਵਾਲੀ, ਉਹਦੇ ਨਾਲ ਖੋਆ ਖਾ ਲਿਆ ਹਨਾ।
ਹੂੰ। ਹਾਂ, ਉੱਥੇ ਬਹਿ ਕੇ ਪੀ ਲਈ। ਹਾਂ।
ਉਸ ਸਾਗ ਦੇ ਆਲੇ ਦੁਆਲੇ ਸਾਰੇ ਬੱਝੇ ਜਾਂਦੇ ਆ ਵੀ ਚੱਲ ਅੱਗ ਮੱਚ ਰਹੀ ਆ ਹਨਾ ਚੁੱਲ੍ਹੇ 'ਚ ਵੀ ਕੋਲੇ ਬੈਠੇ ਆ, ਨਾਲੇ ਗੱਲਾਂ ਕਿੰਨੀਆਂ ਕਰਦੇ ਆ।
ਹੂੰ ਹੂੰ।
ਮੈਨੂੰ ਇੱਕ ਬਹੁਤ ਬੁਰੀ ਆਦਤ ਹੁੰਦੀ ਸੀ ਵੀ ਸਿਆਲਾਂ 'ਚ ਮੈਨੂੰ ਪਤਾ ਨਹੀਂ ਕਿਉਂ ਐਂ ਹੁੰਦਾ ਸੀ ਵੀ ਗੰਨੇ ਲਿਆ ਦੇਣ ਮੈਨੂੰ ਖੇਤੋਂ।
ਹੂੰ
ਠੰਡ ਬਹੁਤ ਹੁੰਦੀ ਸੀ, ਮੈਨੂੰ ਮੰਮੀ ਬੜੀਆਂ ਐਂ ਕਰਦੇ ਹਨਾ ਵੀ ਇੰਨੀ ਠੰਡ ਆ, ਤੂੰ ਹੁਣ ਗੰਨੇ ਚੂਪੀ ਜਾਂਦੀ ਆ।
ਹੂੰ
ਮੈਨੂੰ ਐਂ ਹੁੰਦਾ ਸੀਗਾ ਵੀ ਬਸ ਜੇ ਅੱਜ ਮੈਨੂੰ ਕਿਤੋਂ ਲਿਆ ਦੇਣ ਇਹ, ਮੈਂ ਚੂਪ ਲਾਂ। ਬਿਮਾਰ ਵੀ ਹੋ ਜਾਂਦੀ ਸੀ, ਪਰ ਆਪਾਂ ਨੂੰ ਉਹ ਚੀਜ਼ ਐਂ ਨਹੀਂ ਹੁੰਦਾ ਸੀਗਾ ਵੀ ਹਾਏ ਹਾਏ ਬਿਮਾਰ ਹੋ ਜਾਂਗੇ, ਆਹ ਕੰਮ ਐਂ ਨਹੀਂ ਕਰਨਾ, ਉਹਦਾ ਅੱਡ ਸਵਾਦ ਆ।
ਹੂੰ। ਹਾਂ, ਜਿਵੇਂ ਸਾਗ ਦਾ ਆਪਣੇ ਕਹਿੰਦੇ ਨੇ ਵੀ ਸਾਰਾ ਦਿਨ ਲੱਗ ਜਾਂਦਾ ਬਣਾਉਣ ਤੇ, ਤੇ ਚੁੱਲ੍ਹੇ ਦਾ ਬਣਿਆ ਸਾਗ ਉਹਦਾ ਸਵਾਦ ਹੀ ਅੱਡ ਆ ਹਨਾ, ਜਿਹੜਾ ਕਿਉਂਕਿ ਮੱਠੀ ਮੱਠੀ ਅੱਗ ਤੇ ਬਣਨਾ ਸਾਰਾ ਦਿਨ ਲਾ ਕੇ, ਕਿਉਂਕਿ ਆਪਣੀਆਂ ਮੰਮੀਆਂ ਅਸੀਂ ਰੀਝ ਨਾਲ ਬਣਾਉਂਦੀਆਂ ਨੇ।
ਹੂੰ ਹੂੰ ਹੂੰ।
ਹੁਣ ਲੋਕ ਖਾਨਾ ਪੂਰਤੀ ਕਰਦੇ ਆ।
ਐਡੇ ਐਡੇ ਪਤੀਲਿਆਂ 'ਚ ਰਿੱਝਦਾ।
ਹਾਂ, ਇੱਕ ਤਾਂ ਇੰਨਾ ਸਾਗ ਧਰ ਲੈਂਦੇ ਆ, ਆਪਣੇ ਹਫ਼ਤਾ ਚੱਲਦਾ ਫਿਰ ਉਹ ਹਨਾ, ਕਿਉਂਕਿ ਤੜਕਾ ਲਾ ਲਾ ਕੇ ਉਹੀ ਖਾਂਦੇ ਰਹਿੰਦੇ ਆ, ਤੇ ਜਿੰਨਾ ਉਹ ਥੋੜੇ ਦਿਨ ਪੁਰਾਣਾ ਹੋਈ ਜਾਂਦਾ
ਹੂੰ ਹੂੰ। ਕੋਈ ਆ ਗਿਆ ਘਰੇ, ਉਹਨਾਂ ਨੇ ਹਲੇ ਨਹੀਂ ਧਰਿਆ, ਉਹਨੂੰ ਫੜਾਤਾ ਵੀ ਅਸੀਂ ਸਾਗ ਬਣਾਇਆ।
ਉਹਨੂੰ ਦੇ ਦਿੰਦੇ ਆ, ਤੇ ਉਹ ਜਦੋਂ 2-4 ਦਿਨ ਸਗੋਂ ਪੁਰਾਣਾ ਹੋ ਜਾਂਦਾ ਵੱਧ ਸਵਾਦ ਲੱਗਦਾ ਤੜਕਾ ਲਾ ਕੇ ਸਾਗ ਤਾਂ।
ਹੂੰ।
ਤੇ ਹੁਣ ਸਾਗ ਵੀ ਕੁੱਕਰਾਂ 'ਚ ਬਣਦੇ ਨੇ, ਕਿਉਂਕਿ ਹੈਂਡੀਆਂ ਹਾਂ, ਉਹ ਮਾਰ ਕੇ ਉਹਨਾਂ ਨੂੰ ਆਪਾਂ ਉਹ ਕਰਦੇ।
ਉਹ ਵੀ ਹੈਂਡੀਆਂ ਮਾਰ ਦਿੰਦੇ ਆ ਵਿੱਚ। ਘੋਟਦੇ ਨਹੀਂ ਅਸੀਂ ਘੋਟਣੀਆਂ ਨਾਲ ਹੁਣ।
ਹਾਂ, ਹੱਥ ਨਾਲ ਘੋਟਦੇ ਸੀ ਤਾਂ ਉਹ ਐਂ ਬਣ ਜਾਂਦਾ ਸੀ ਮਲਾਈ ਵਰਗਾ ਹਨਾ।
ਹੂੰ। ਮਲਾਈ ਵਰਗਾ, ਹਾਂ।
ਹੁਣ ਤਾਂ ਉਹੀ ਗੱਲ ਉਹ ਖਾਣ 'ਚ ਫਿਰ ਉਹਦੇ ਸਵਾਦ ਵੀ ਨਹੀਂ ਹੈਗਾ ਪਹਿਲੀ ਗੱਲ ਤਾਂ, ਕਿਉਂਕਿ ਤੁਸੀਂ ਕੀਤੀ ਖਾਨਾ ਪੂਰਤੇ ਵੀ ਚਲੋ ਸਾਗ ਧਰ ਲਈਏ। ਤੇ ਉਹੀ ਗੱਲ ਦੂਜੀ, ਬਣਾਉਣਾ ਨਹੀਂ ਆਉਂਦਾ ਹਰੇਕ ਨੂੰ, ਵੀ ਹਰੇਕ ਬੁੜੀ ਵਧੀਆ ਸਾਗ ਨਹੀਂ ਮੈਨੂੰ ਲੱਗਦਾ ਬਣਾ ਸਕਦੀ।
ਹੂੰ। ਨਹੀਂ ਬਣਾ ਸਕਦੀ।
ਤੇ ਕੁੜੀਆਂ ਆਪਣੀ ਉਮਰ ਦੀਆਂ ਤਾਂ ਕਿੰਨੀਆਂ ਹੀ ਆਏ ਹੁੰਦੀਆਂ ਨੇ ਵੀ ਸਾਨੂੰ ਹੋਰ ਸਭ ਕੁਝ ਆਉਂਦਾ, ਸਾਗ ਬਣਾਉਣਾ ਨਹੀਂ ਆਉਂਦਾ।
ਸਾਗ ਦੀ, ਹਾਂ।
ਪਰ ਮੈਨੂੰ ਲੱਗਦਾ ਵੀ ਸਿੱਖ ਲੈਣੀਆਂ ਚਾਹੀਦੀਆਂ ਨੇ ਕੁਛ ਚੀਜ਼ਾਂ ਹਨਾ, ਕਿਉਂਕਿ ਮੌਸਮ ਨਾਲ ਜੁੜੇ ਖਾਣੇ ਦਾਣੇ ਜਿਹੜੇ ਹੁੰਦੇ ਆ ਉਹ ਤੁਹਾਡੀ ਸਿਹਤ ਲਈ ਵੀ ਵਧੀਆ ਹੁੰਦੇ ਨੇ।
ਹੂੰ
ਜਿਵੇਂ ਮੈਨੂੰ ਯਾਦ ਆ, ਆਪਾਂ ਜਦੋਂ ਛੋਟੇ ਹੁੰਦੇ ਸੀ, ਤੂੰ ਵੀ ਖਾਧੇ ਹੋਣਗੇ, ਆਪਾਂ ਨੂੰ ਛੁਹਾਰੇ ਦਿੰਦੇ ਹੁੰਦੇ ਸੀ ਦੁੱਧ 'ਚ ਉਬਾਲ ਕੇ ਹਨਾ, ਉਹਦੇ ਨਾਲ ਕਿੰਨਾ ਵਧੀਆ, ਕਿਉਂਕਿ ਉਹ ਗਰਮ ਹੁੰਦੇ ਆ, ਜਵਾਕਾਂ ਨੂੰ ਠੰਡ ਨਹੀਂ ਲੱਗਦੀ ਹੈਗੀ।
ਹੂੰ। ਦੁੱਧ ਚ ਉਬਾਲ ਕੇ। ਹੂੰ ਹੂੰ।
ਫਿਰ ਆਪਣੇ ਭੂਤ ਪਿੰਨੇ ਬਣਦੇ ਆ, ਦੇਖ ਉਹਦੇ 'ਚ ਤਿਲ ਪੈਂਦੇ ਨੇ, ਗੁੜ ਪੈਂਦੇ ਆ, ਗੁੜ ਪੈਂਦਾ ਹਨਾ, ਉਹ ਕੀ ਆ, ਉਹ ਵੀ ਤੁਹਾਡੀ ਸਿਹਤ ਲਈ ਵਧੀਆ।
ਹਾਂ। ਹੂੰ
ਵੀ ਕਿੰਨੀਆਂ ਚੀਜ਼ਾਂ ਮੌਸਮ ਦੇ ਹਿਸਾਬ ਨਾਲ ਬਣਦੀਆਂ ਸੀ। ਸਾਗ ਨਾਲ ਫਿਰ ਆਪਣੇ ਰੋਟੀ ਜਾਂ ਬਾਜਰੇ ਦੀ ਜਾਂ ਮੱਕੀ ਦੀ।
ਹੂੰ ਹੂੰ।
ਬਾਜਰੇ ਦਾ ਆਟਾ ਤਾਂ ਸਰਦੀਆਂ 'ਚ ਆਪਣੇ ਘਰਾਂ 'ਚ ਹੁੰਦਾ ਹੀ ਹੈ।
ਹੁੰਦਾ ਹੀ ਆ, ਬਾਜਰਾ ਮੱਕੀ ਬਣਦਾ ਹੀ ਇਹ ਆ।
ਬਣਦਾ ਹੀ ਆ ਵੀ ਹਾਂ, ਜਾਂ ਜੇ ਕੋਈ ਵੱਡਾ ਸਿਆਣਾ ਹੈ ਘਰੇ ਹੁੰਦਾ ਤਾਂ ਜਵਾਕ ਚਲੋ ਨਹੀਂ ਖਾਂਦੇ ਹੁੰਦੇ, ਤਾਂ ਉਹਨਾਂ ਦਾ ਅੱਡ ਆਟਾ ਗੁੰਨਦੇ ਨੇ ਥੋੜਾ ਜਿਹਾ, ਹਾਂ ਵੀ ਭਾਈ ਮੇਰੀਆਂ ਤਾਂ ਦੋ ਬਾਜਰੇ ਦੀਆਂ ਲਾ ਦੀ ਤੂੰ ਹਨਾ, ਵੀ ਮੈਂ ਨਹੀਂ ਆ ਖਾਣੀ।
ਹੂੰ ਹੂੰ। ਗੁੰਨਿਆ ਜਾਂਦਾ। ਹੂੰ
ਕਿਉਂਕਿ ਉਹ ਆਟੇ ਹੁਣ ਦੇਖੋ ਜਿਹੜੇ ਆਪਣੇ ਡਾਈਟੀਸ਼ੀਅਨ ਨੇ ਇਹ ਜਦੋਂ ਦੱਸਦੇ ਉਦੋਂ ਅਸੀਂ ਸਾਰਾ ਕੁਝ ਕਰਦੇ ਹਾਂ ਵੀ, ਕਿਉਂਕਿ ਸਾਨੂੰ ਤਾਂ ਉਹਨੇ ਦੱਸਿਆ ਡਾਈਟ ਵਾਲੇ ਭਾਈ ਨੇ ਸਾਡੇ ਨੇ ਵੀ ਆਹ ਚੀਜ਼ ਖਾਣੀ ਆ, ਉਹ ਸਿਹਤ ਲਈ ਵਧੀਆ।
ਹੂੰ। ਖਾਂਦੇ ਆ, ਹਾਂ। <laughs>
ਪਰ ਆਪਣੇ ਵਾਲਿਆਂ ਨੂੰ ਕਿੰਨੇ ਸਾਲ ਪਹਿਲਾਂ ਹੀ ਪਤਾ ਸੀ ਵੀ ਇਹ ਆਟੇ ਆ ਜਿਹੜੇ ਇਹਨਾਂ 'ਚ ਤਾਕਤ ਆ, ਛੋਲਿਆਂ ਦਾ ਆਟਾ, ਬਾਜਰੇ ਦਾ ਆਟਾ, ਮੱਕੀ ਦਾ ਆਟਾ ਹਨਾ।
ਹੂੰ
ਤੇ ਹੁਣ ਅਸੀਂ ਉਹ ਚੀਜ਼ਾਂ ਕਿਸੇ ਦੇ ਕਹਿਣ ਤੇ ਲੈ ਕੇ ਆਉਂਦੇ ਹਾਂ। ਤਾਂ ਵੀ ਮੈਨੂੰ ਲੱਗਦਾ ਜਿਹੜੀਆਂ ਪਹਿਲਾਂ ਚੀਜ਼ਾਂ ਸਗੋਂ ਲੋਕ ਖਾਂਦੇ ਸੀਗੇ ਨਾ, ਉਹ ਮੌਸਮ ਦੇ ਹਿਸਾਬ ਨਾਲ ਖਾਂਦੇ ਸੀ, ਤਾਂ ਹੀ harsi ਉਹਨਾਂ ਨੂੰ ਕਿੰਨੀਆਂ ਕੁ ਬਿਮਾਰੀਆਂ ਹੁੰਦੀਆਂ ਸੀ।
ਹੂੰ
ਹਨਾ, ਤਾਂ ਹੀ ਉਹਨਾਂ ਦੇ ਸਰੀਰ ਕਰੜੇ ਸੀ, ਚੀਜ਼ਾਂ ਝੱਲਦੇ ਸੀ। ਹੁਣ ਨਾਲੇ ਆਪਾਂ ਸਾਰਾ ਕੁਛ ਆਪਦੇ ਜਣੇ ਤਾਂ ਸਿਆਣੇ ਕਹਾਉਂਦੇ ਆ ਵੀ ਅਸੀਂ ਤਾਂ ਜੀ ਡਾਕਟਰ ਤੋਂ ਪੁੱਛ ਕੇ ਹੀ ਖਾਂਦੇ ਹਾਂ, ਸਾਡੀ ਤਾਂ ਪ੍ਰੋਪਰ ਡਾਈਟ ਚਾਰਟ ਬਣਿਆ, ਪਰ ਫੇਰ ਵੀ ਅਸੀਂ ਤੰਦਰੁਸਤ ਨਹੀਂ ਹੈਗੇ।
ਜਿਹੜੀ ਮੋਠ ਬਾਜਰੇ ਦੀ ਖਿਚੜੀ ਹੁੰਦੀ ਸੀ ਹਨਾ, ਜਿਹੜੀ ਰਿੰਨੀ ਜਾਂਦੀ ਆ ਹਾਰਿਆਂ 'ਚ, ਉਹ ਆਪਣੇ ਤਾਂ ਖੈਰ ਹੁਣ ਵੀ ਰਿੰਨੀ ਜਾਂਦੀ ਹੈ, ਕਿਉਂਕਿ ਮੇਰੇ ਦਾਦਾ ਜੀ ਸਿਆਲਾਂ 'ਚ ਖਾਂਦੇ ਹੀ ਆ ਸਿਆਲੋ ਸਿਆਲ, ਕਦੇ ਦਹੀਂ ਪਾ ਲਈ, ਕਦੇ ਦੁੱਧ ਪਾ ਲਿਆ, ਜੋ ਉਹਨਾਂ ਦਾ ਦਿਲ ਕਰੇ ਹਨਾ, ਮਿਕਸ ਕਰਕੇ ਦੁੱਧ ਦਹੀਂ ਪਾ ਲਿਆ, ਤਿਉੜ ਬਣਾਉਂਦੇ ਆ ਜਿਹੜਾ ਉਹ ਕਹਿੰਦੇ ਹਨਾ, ਉਹ ਹਲੇ ਵੀ ਖਾਂਦੇ ਆ, ਕਿਉਂਕਿ ਸਿਆਲਾਂ 'ਚ ਉਹਨਾਂ ਨੂੰ ਹੁੰਦਾ ਵੀ ਠੀਕ ਆ ਖਿਚੜੀ ਰਿੰਨ ਲਓ ਭਾਈ, ਖਿਚੜੀ ਖਾਊਂ ਮੈਂ ਤਾਂ ਹਨਾ।
ਹੂੰ। ਹਾਂ। ਹੂੰ। ਹੂੰ। ਹਾਂ। ਹੂੰ। ਹੂੰ। ਹਾਂ।
ਉਹ ਤਾਂ ਸਵੇਰੇ ਹੀ ਚਾਹ ਵੇਲੇ ਨੂੰ, ਮਤਲਬ ਜੇ ਚਾਹ ਨਹੀਂ ਪੀਣੀ ਤਾਂ ਖਿਚੜੀ।
ਹੂੰ। ਹੂੰ।
ਉਹ ਚੀਜ਼ਾਂ ਹੁਣ ਵਾਲੇ ਜਵਾਕ, ਮਤਲਬ ਆਪਾਂ ਉਹਦੇ ਤੋਂ ਮੰਨਦੇ ਹਾਂ। ਖੈਰ ਮੈਂ ਤਾਂ ਬਹੁਤ ਖਾਧੀ ਆ, ਮਤਲਬ ਮੈਂ ਉਹੀ ਕਹੀ ਜਾਵਾਂ ਵੀ ਮੈਂ ਵੀ ਨਹੀਂ ਖਾਧੀ, ਪਰ ਮੈਂ ਖਾਂਦੀ ਹੁੰਦੀ ਸੀ ਜਿਵੇਂ ਆਪਣੇ ਗੁੜ ਦੀ ਚਾਹ ਬਣਦੀ ਆ ਹਨਾ, ਤਾਂ ਮੈਂ ਜਦੋਂ ਸਕੂਲੋਂ ਆਉਣਾ, ਮੈਂ ਮੰਮੀ ਨੂੰ ਕਹਿ ਦੇਣਾ ਵੀ ਅੱਜ ਮੈਂ ਵੀ ਆ ਕੇ ਖਿਚੜੀ ਹੀ ਖਾਊਂ, ਕਿ ਉਹ ਰਿੰਨ ਕੇ ਤਾਂ ਰੱਖਦੀ ਆ, 2-3 ਦਿਨ ਉਹ ਵੀ ਚੱਲ ਜਾਂਦੀ ਆ।
ਹੂੰ। ਹਾਂ। ਹੂੰ। ਹੂੰ। ਹੂੰ।
ਤਾਂ ਮੈਂ ਆ ਕੇ ਗੁੜ ਵਾਲੀ ਚਾਹ ਪਾ ਕੇ ਉਹਦੇ 'ਚ ਮੈਨੂੰ ਬੜੀ ਸਵਾਦ ਲੱਗਣੀ ਹਨਾ, ਮੈਂ ਉਹ ਖਾਂਦੀ ਰਹੀ ਹਾਂ।
ਹੂੰ।
ਚਲੋ ਘਰੋਂ ਬਾਹਰ ਰਹਿਣ ਲੱਗ ਜਾਂਦੇ ਹਾਂ ਤਾਂ ਅੱਡ ਗੱਲ ਹੋ ਜਾਂਦੀ ਆ।
ਹੂੰ।
ਪਰ ਹੁਣ ਜੇ ਆਪਾਂ ਜ਼ਿਆਦਾਤਰ ਬੁੜੀਆਂ ਨੂੰ ਪੁੱਛਾਂਗੇ ਜਾਂ ਕਿਸੇ ਨੂੰ, ਨਾ ਤਾਂ ਕੋਈ ਰਿੰਨ ਕੇ ਰਾਜੀ ਆ ਤੇ ਨਾ ਕੋਈ ਖਾ ਕੇ ਰਾਜੀ ਆ ਹਨਾ।
ਹੂੰ। ਬਿਲਕੁਲ। ਤੂੰ ਹਾਰੇ ਦੀ ਗੱਲ ਕੀਤੀ ਨਾ, ਹਾਰੇ ਤੋਂ ਵੀ ਮੈਨੂੰ ਉਹੀ ਯਾਦ ਆਇਆ ਵੀ ਉਦੋਂ ਵੀ ਪਿੰਡ ਹਨਾ ਨਾਨਕੇ, ਮੇਰੀ ਨਾਨੀ ਨਾ ਰਾਤ ਨੂੰ, ਕਿਉਂਕਿ ਨਾਨਾ ਜੀ ਮੇਰੇ ਸਵੇਰੇ ਉੱਠਦੇ ਸੀ 3 ਵਜੇ, ਉਹਨਾਂ ਦਾ ਪੱਕਾ ਹੀ ਰੂਟੀਨ ਸੀ ਕਿਉਂਕਿ ਫੌਜੀਆਂ ਦਾ ਬਣਿਆ ਹੁੰਦਾ ਹਨਾ।
ਹੂੰ। ਹੂੰ।
ਤਾਂ ਉਹ ਮੈਨੂੰ ਯਾਦ ਆ ਜਿਹੜਾ ਹਾਰਾ ਹੁੰਦਾ ਸੀ ਉਹ ਰਾਤ ਨੂੰ ਹੀ ਪਤੀਲੇ 'ਚ ਪਾਣੀ ਦਾ ਭਰ ਕੇ ਉੱਤੋਂ ਢੱਕ ਕੇ ਧਰ ਦਿੰਦੇ ਸੀ ਵੀ ਜਦੋਂ ਨੂੰ ਉਹ ਤੜਕੇ ਉੱਠਣਗੇ ਪਾਣੀ ਗਰਮ ਹੋਇਆ ਪਿਆ ਹੋਊਗਾ ਨਿੱਘਾ ਜਿਹਾ।
ਭਰ ਦਿੰਦੇ ਆ। ਨਿੱਘਾ ਹੋਇਆ ਪਿਆ ਹੋਊਗਾ, ਹਾਂ।
ਤੇ ਉਹ ਫਿਰ ਉਹਦੇ ਨਾਲ ਹੀ ਨਹਾਉਂਦੇ ਹੁੰਦੇ ਸੀ, ਬਾਹਲੇ ਤੱਤੇ ਨਾਲ ਵੀ ਨਹੀਂ ਤੇ ਬਾਹਲੇ ਠੰਡੇ ਨਾਲ ਵੀ ਨਹੀਂ।
ਨਹਾ ਲੈਂਦੇ ਸੀ। ਇਹ ਹਾਰੇ ਮੈਨੂੰ ਲੱਗਦਾ ਆਪਣੇ ਘਰ ਘਰ ਹੀ ਹੁੰਦੇ ਸੀ, ਸਾਰਿਆਂ ਦੇ ਪਿੰਡਾਂ 'ਚ ਇਹ ਹਾਰੇ।
ਹਾਂ, ਹਰੇਕ ਘਰੇ ਹੁੰਦੇ ਸੀ। ਤੇ ਮੈਨੂੰ ਕਿੰਨੇ ਲੋਕਾਂ ਨੂੰ ਤਾਂ ਹੁਣ ਹਾਰੇ ਦਾ ਹੀ ਨਹੀਂ ਪਤਾ ਹੋਣਾ ਵੀ ਹਾਰਾ ਕੀ ਹੁੰਦਾ ਹਨਾ।
ਹੂੰ। ਹੂੰ।
ਪਰ ਆਪਾਂ ਮੈਨੂੰ ਲੱਗਦਾ ਵੀ ਚਲੋ ਖੁਸ਼ਕਿਸਮਤ ਆ ਆਪਾਂ, ਘੱਟੋ ਘੱਟ ਉਹ ਪੰਜਾਬ ਥੋੜਾ ਜਿਹਾ ਤਾਂ ਦੇਖਿਆ।
ਹੂੰ।
ਤੌੜੀ ਵਾਲਾ ਦੁੱਧ ਜਿਹੜਾ ਆਪਣੇ ਪੀਣ ਨੂੰ, ਹਾਏ ਉਹ ਕਿੰਨਾ ਸਵਾਦ ਲੱਗਦਾ ਹੁੰਦਾ ਸੀਗਾ।
ਹੂੰ। <laughs> ਹਾਂ।
ਕਿੰਨੀਆਂ ਚੀਜ਼ਾਂ ਮਤਲਬ ਹੁਣ ਨਹੀਂ ਰਹੀਆਂ ਹੈਗੀਆਂ ਵੀ ਹੁਣ ਤਾਂ ਤੁਹਾਨੂੰ ਉਹ ਲੱਗਦਾ ਵੀ ਜਿਵੇਂ ਸਬਜ਼ੀਆਂ ਨੇ ਹਨਾ, ਹੁਣ ਪਹਿਲਾਂ ਹੁੰਦਾ ਸੀ ਵੀ ਇਹ ਸਬਜ਼ੀ ਗਰਮੀਆਂ 'ਚ ਹੀ ਖਾਂਦੇ ਆ ਲੋਕ ਤੇ ਸਿਆਲ 'ਚ ਹੋਰ ਸਬਜ਼ੀਆਂ ਖਾਂਦੇ ਹਾਂ, ਜਿਵੇਂ ਆਪਾਂ ਗਾਜਰਾਂ ਆ ਗਈਆਂ ਸਿਆਲ 'ਚ, ਸਾਗ ਆ ਗਿਆ।
ਹੂੰ। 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 ਮੇਥਿਆਂ ਦੀ ਭੁਰਜੀ ਖਾਂਦੇ ਆ।
ਹਾਂ, ਤੇ ਹੁਣ ਕੀ ਹੋ ਗਿਆ, ਕਿਉਂਕਿ ਸਟੋਰ ਹੋ ਜਾਂਦੀਆਂ ਨੇ ਸਬਜ਼ੀਆਂ, ਉਹੀ ਅਸੀਂ ਸਾਰਾ ਸਾਲ ਹੀ ਖਾਂਦੇ ਰਹਿੰਦੇ ਹਾਂ, ਤਾਂ ਤੁਹਾਨੂੰ ਕੁਛ ਵੱਖਰਾ ਲੱਗਦਾ ਹੀ ਨਹੀਂ ਹੈਗਾ ਜਦੋਂ ਤੁਹਾਡਾ ਜੀਅ ਕਰਦਾ ਤੁਸੀਂ ਬੇਮੌਸਮੀ ਸਬਜ਼ੀ ਵੀ ਲਿਆ ਕੇ।
ਹੂੰ। ਹੂੰ। ਉਹ 'ਚ ਆਪਣੀ ਕਮੀ ਆ ਨਾ, ਤੁਸੀਂ ਕੰਜ਼ਿਊਮ ਕਿਉਂ ਕਰ ਰਹੇ ਹੋ?
ਹਾਂ, ਕਿਉਂਕਿ ਉਹ ਸਰੀਰ ਲਈ ਨਹੀਂ ਵਧੀਆ।
ਤੁਸੀਂ ਡਿਮਾਂਡ ਹੀ ਨਹੀਂ ਕਰੋਗੇ ਤਾਂ ਚੀਜ਼ ਆਊਗੀ ਨਹੀਂ।
ਹੂੰ, ਕਿਉਂਕਿ ਬੇਮੌਸਮਾ ਮੈਨੂੰ ਲੱਗਦਾ ਨਹੀਂ ਖਾਣਾ ਚਾਹੀਦਾ। ਆਪਾਂ ਤਾਂ ਕਿੰਨੇ ਵਾਰ ਕਹਿੰਦੇ ਹੁੰਦੇ ਆ ਵੀ ਜੇ ਆਪਾਂ ਕਈ ਵਾਰ ਜਿਵੇਂ ਉਰੇ ਵੀ ਇੱਕ ਦੋ ਵਾਰ ਸਬਜ਼ੀਆਂ ਲਿਆਤੀਆਂ ਨੇ ਜਿਨ੍ਹਾਂ ਦੀ ਹਲੇ ਰੁੱਤ ਨਹੀਂ ਆਈ ਸੀ, ਵੀ ਯਾਰ ਹਜੇ ਇਹ ਉਹੋ ਜਿਹੀ ਬਣੀ ਨਹੀਂ ਕਿਉਂਕਿ ਇਹਦੀ ਰੁੱਤ ਨਹੀਂ ਆਈ ਹੈਗੀ।
ਹੂੰ। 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 ਹਾਂ। ਹੂੰ।
ਤਾਂ ਮਤਲਬ ਰੁੱਤ ਨਾਲ ਹੀ ਖਾਣਾ ਦਾਣਾ ਵੀ ਤੁਹਾਨੂੰ ਉਵੇਂ ਹੀ ਸਵਾਦ ਲੱਗਦਾ।
ਹੂੰ। ਜਿਵੇਂ ਹੁਣ ਮਨਵੀਰ ਮੌਸਮ ਵਾਲੀ ਗੱਲ ਕਰ ਰਹੇ ਹਾਂ ਹਨਾ ਆਪਾਂ, ਵੀ ਹੁਣ ਕੁਦਰਤ ਤੋਂ ਸਿਆਣੇ ਤਾਂ ਆਪਾਂ ਹੋ ਨਹੀਂ ਗਏ, ਜੇ ਉਹਨੇ ਇਸ ਮੌਸਮ 'ਚ ਆਹ ਆਹ ਚੀਜ਼ਾਂ ਦਿੱਤੀਆਂ ਨੇ ਤਾਂ ਉਹ ਉਦੋਂ ਹੀ ਵਰਤਣੀਆਂ ਨੇ।
ਹੂੰ ਹੂੰ ਹੂੰ
ਆਪਾਂ ਗਾਹਾਂ ਵੀ ਜਿਵੇਂ ਤੂੰ ਕਿਹਾ ਹਨਾ ਵੀ ਜਦੋਂ ਮਰਜ਼ੀ ਲੈ ਲਓ, ਹੁਣ ਕੋਈ ਉਹ ਨਹੀਂ ਰਹੀ।
ਹੂੰ
ਪਹਿਲਾਂ ਦੇਖ, ਜੇ ਆਪਾਂ ਪੰਜੀਰੀਆਂ ਦੀ ਗੱਲ ਕਰੀਏ, ਖੋਇਆਂ ਦੀ ਗੱਲ ਕਰੀਏ, ਪਹਿਲਾਂ ਤਾਂ ਆਪਣੇ ਕੋਲ ਚੀਜ਼ਾਂ ਹੀ ਕਿੰਨੀਆਂ ਸੀ।
ਹੂੰ ਹੂੰ ਹੂੰ
ਕਦੇ ਕੋਈ ਚੌਲਾਂ ਦੀਆਂ ਪਿੰਨੀਆਂ ਬਣਾ ਰਿਹਾ, ਕੋਈ ਭੁੱਜੇ ਛੋਲਿਆਂ ਨੂੰ ਪੀਸ ਕੇ ਉਹਦਾ ਆਟਾ ਬਣਾ ਕੇ ਹਨਾ ਉਹਦਾ ਕੁਛ ਰਲਾ ਰਿਹਾ, ਘਿਓ ਰਲਾਉਣਾ ਕਹਿ ਦਿੰਦੇ ਸੀ ਨਾ ਅੱਗੇ ਵੀ, ਅਸੀਂ ਤਾਂ ਘਿਓ ਰਲਾ ਲਿਆ ਭਾਈ, ਦਵਾਈਆਂ ਪਾ ਕੇ ਹੱਡਾਂ ਜੋੜਾਂ ਲਈ ਵਧੀਆ ਹਨਾ।
ਹੂੰ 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 ਹਾਂ। ਹੂੰ
ਕਿਸੇ ਨੇ ਕੋਈ ਮੇਥੇ ਰਲਾ ਲਏ ਸੁੱਕੇ, ਕਿਸੇ ਨੇ ਹਾਲੋਂ ਪਵਾ ਲਈ ਵਿੱਚ ਹਨਾ।
ਹੂੰ ਹੂੰ।
ਹਾਲੋਂ ਦੀ ਭੁਰਜੀ ਬਣਾਉਂਦੇ ਆ ਲੋਕ, ਜਦੋਂ ਕਿ ਉਹ ਕੌੜੀ ਹੁੰਦੀ ਆ।
ਹਾਂ ਹਾਂ, ਮੈਨੂੰ ਤਾਂ ਬਹੁਤ ਸਵਾਦ ਲੱਗਦੀ ਆ।
ਹਾਂ, ਪਰ ਉਹ ਬਣਾਉਂਦੇ ਆ ਹਨਾ, ਆਪਣੇ ਲੋਕ ਖਾਂਦੇ ਆ ਤੇ ਆਪਣੇ ਲੋਕ ਆਹ ਚੀਜ਼ਾਂ 'ਚ ਵੀ ਵਿਸ਼ਵਾਸ ਰੱਖਦੇ ਆ ਵੀ ਜੇ ਉਹ 'ਚ ਕੜੱਤਣ ਆ ਤਾਂ ਉਹ ਤਾਂ ਸਗੋਂ ਸਿਹਤ ਲਈ ਬਹੁਤ ਚੰਗੀ ਆ, ਉਹ ਤਾਂ ਬਣਾਓ।
ਹਾਂ। ਹੂੰ ਹੂੰ। ਇੱਕ ਆਪਣੇ ਭਲਾ ਸ਼ੂੰਗਰੇ ਵੀ ਇਹ 'ਚ ਹੁੰਦੇ ਹੁੰਦੇ ਸੀ ਨਾ, ਮੂੰਗਰੇ ਸ਼ੂੰਗਰੇ, ਹਾਂ।
ਹਾਂ, ਮੂੰਗਰੇ ਸੂੰਗਰੇ ਹਾਂ ਹੁੰਦੇ ਆ।
ਇਹ ਵੀ ਮੈਨੂੰ ਯਾਦ ਆ।
ਸਿਆਲਾਂ 'ਚ ਲੰਬੇ ਲੰਬੇ ਜਦੋਂ ਕਦੇ ਘਰੇ ਬਾੜੀ 'ਚ ਲੱਗਦੇ ਨਾ, ਲੰਬੇ ਲੰਬੇ ਜਾਂਦੇ।
ਹਾਂ ਹਾਂ
ਐਤਕੀ ਜਦੋਂ ਮੈਂ ਘਰੇ ਗਈ ਆ ਤੇ ਘਰੇ ਆ ਕੇ ਮੈਨੂੰ ਡੈਡੀ ਦੱਸਣ ਲੱਗ ਗਏ, ਕਹਿੰਦੇ ਮੈਂ ਤੇਰੀ ਮਾਂ ਨੂੰ ਕਿਹਾ ਸੀਗਾ ਵੀ ਉਹ ਖਾਂਦੀ ਹੁੰਦੀ ਆ ਮੂੰਗਰੇ ਸੂੰਗਰੇ, ਲੈ ਚੱਲਦੇ ਆ ਵੀ ਘਰੇ ਆਪਣੇ ਹੋਏ ਨਹੀਂ ਹਨਾ।
ਹਾਂ ਹਾਂ
ਤਾਂ ਉਹ ਚੀਜ਼ਾਂ ਆਹੀ ਕਿੰਨੀ ਵਧੀਆ ਚੀਜ਼ ਸੀ ਵੀ ਉਹ ਤੁਹਾਨੂੰ ਯਾਦ ਰੱਖਦੇ ਆ ਤੁਹਾਡੇ ਘਰ ਦੇ ਵੀ ਸਾਡੇ ਜਵਾਕ ਆਹ ਚੀਜ਼ਾਂ ਖਾਂਦੇ ਆ ਹਨਾ।
ਹਾਂ। ਬਿਲਕੁਲ।
ਕੁਛ ਕੁ ਨੂੰ ਪਤਾ ਵੀ ਨਹੀਂ ਹੋਣਾ ਤੇ ਨਾ ਹੀ ਉਹਨਾਂ ਨੂੰ ਉਹਨਾਂ ਦਾ ਫਿਰ ਕਹਿੰਦੇ ਸਾਡਾ ਟੇਸਟ ਡਿਵੈਲਪ ਨਹੀਂ ਹੋਇਆ।
ਹੂੰ। ਬਿਲਕੁਲ। ਹੂੰ।
ਟੇਸਟ ਡਿਵੈਲਪ ਉਦੋਂ ਹੀ ਹੁੰਦਾ ਜਦੋਂ ਤੁਸੀਂ ਉਹਨਾਂ ਚੀਜ਼ਾਂ ਨਾਲ।
ਕਰਨਾ ਪੈਂਦਾ, ਕੁਛ ਖਾਣ ਲਾਉਣਾ ਪੈਂਦਾ। ਕਿੰਨੇ ਜਵਾਕ ਨੇ ਜਿਨ੍ਹਾਂ ਦੇ ਮਤਲਬ ਮੰਮੀ ਡੈਡੀ ਉਹ ਵੀ ਕਹਿੰਦੇ ਨੇ, ਇਹ ਤਾਂ ਸਬਜ਼ੀ ਖਾਂਦਾ ਨਹੀਂ, ਇਹ ਤਾਂ ਦਾਲ ਨਹੀਂ ਖਾਂਦਾ, ਪਰੌਂਠਾ ਹੀ ਖਾਊਗਾ।
ਹਾਂ। ਹੂੰ ਹੂੰ
ਵੀ ਤੁਸੀਂ ਇਹਨੂੰ ਜੇ ਖਵਾਓਗੇ ਤਾਂ ਉਹ ਖਾਊਗਾ ਜਵਾਕ।
ਹੂੰ
ਤੁਸੀਂ ਜੇ ਤੁਸੀਂ ਉਹਨੂੰ ਕਹਿ ਰਹੇ ਹੋ ਅੱਛਾ ਅੱਛਾ ਤੂੰ ਆਹ ਨਹੀਂ ਖਾਣਾ, ਆਹ ਖਾ ਲਾ, ਵੀ ਫਿਰ ਉਹਨੇ ਤਾਂ ਫਿਰ ਤਾਂ ਉਹਨੇ ਨਖਰੇ ਕਰਨੇ ਹੀ ਨਹੀਂ ਨਾ ਖਾਣ 'ਚ।
ਹੂੰ। ਆਪਸ਼ਨ ਦੇ ਰਹੇ ਹੋ ਨਾ। ਉਹਦੇ ਕੋਲ ਆਪਸ਼ਨ ਹੀ ਨਹੀਂ, ਉਹਨੂੰ ਭੁੱਖ ਲੱਗੀ ਆ। ਉਹ ਕਹਿੰਦੇ, ਮੰਮੀ ਕਹਿੰਦੇ ਹੁੰਦੇ ਜਦੋਂ ਖੁੱਡਾ ਰੜਿਆ ਆਪੇ ਖਾਓਗੇ।
ਹੂੰ। ਆਪੇ ਸਵਾਦ ਲੱਗਦਾ ਫਿਰ ਤੁਹਾਨੂੰ, ਨਾਲੇ ਤੁਹਾਨੂੰ ਪਤਾ ਵੀ ਬਣੀ ਆਹ ਚੀਜ਼ ਆ, ਇੱਕ ਚੀਜ਼ ਬਣੀ ਆ, ਆਹੀ ਖਾਣੀ ਪਊਗੀ।
ਹਾਂ, ਵੀ ਫਿਰ ਤੁਹਾਨੂੰ ਹੂੰ ਆਹੀ ਖਾਣੀ ਆ।
ਤਾਂ ਹੁਣ ਜਵਾਕਾਂ ਕੋਲੇ ਹੋਏ ਬਈ ਆਪਸ਼ਨਾਂ ਬਹੁਤ ਨੇ।
ਆਪਸ਼ਨ ਨਹੀਂ ਦੇਣੀ ਚਾਹੀਦੀ ਤੇ ਸਿਆਲਾਂ ਦੇ ਹਿਸਾਬ ਨਾਲ ਚੀਜ਼ਾਂ ਨੂੰ ਮਾਣੋ।
ਚੀਜ਼ਾਂ, ਹਾਂ, ਤੇ ਉਹੀ ਖਾਓ।
ਤੁਹਾਡੇ ਕੋਲ ਹਾਂ ਤੁਹਾਨੂੰ ਦਿੱਤੀਆਂ ਨੇ, ਤੁਹਾਨੂੰ ਜੇ ਤੁਹਾਡੇ ਤੁਸੀਂ ਸਭ ਸਰਦੇ ਵਰਦੇ ਹੋ, ਤੁਹਾਨੂੰ ਇੰਨੀ ਬਖਸ਼ਿਸ਼ ਹੋਈ ਆ ਹਨਾ, ਤਾਂ ਤੁਸੀਂ ਸਿਆਲਾਂ ਦੇ ਹਿਸਾਬ ਨਾਲ ਆਪਦਾ ਜਿਹੜਾ ਆਪਣਾ ਇੰਨੀਆਂ ਸੋਹਣੀਆਂ ਤੇ ਇੰਨੀਆਂ
ਹੂੰ ਹੂੰ। ਪੰਜੀਰੀ ਰਲਾਓ, ਗਜਰੇਲਾ ਬਣਾਓ, ਖੋਆ ਕੱਢੋ, ਮਤਲਬ ਵੀ ਤੁਹਾਨੂੰ ਵਧੀਆ ਘਰੇ, ਤੁਸੀਂ ਘਰੇ ਹੈਲਦੀ ਚੀਜ਼ਾਂ ਬਣਾ ਕੇ ਖਾਓ ਜਿਹੜੀਆਂ ਸਿਹਤ ਲਈ ਵੀ ਵਧੀਆ ਨੇ।
ਆਹ ਚੀਜ਼ਾਂ ਨੇ। ਹਾਂ, ਬਿਲਕੁਲ।
ਕਿਉਂਕਿ ਆਪਾਂ ਨੂੰ ਪਤਾ ਬਾਜ਼ਾਰ 'ਚ ਤਾਂ ਔਰਗੈਨਿਕ ਦੇ ਨਾਂ 'ਤੇ ਵੀ ਧੋਖਾ ਹੀ ਆ।
ਹੂੰ
ਹਰ ਚੀਜ਼ ਤੁਹਾਨੂੰ ਨਹੀਂ ਵਧੀਆ ਮਿਲੂਗੀ, ਪਿਓਰਿਟੀ ਤਾਂ ਕਿਤੇ ਹੈ ਹੀ ਨਹੀਂ ਹੈਗੀ, ਹੈ ਨਾ।
ਹੂੰ
ਤਾਂ ਜਿੰਨਾ ਕੁ ਹੋ ਸਕਦਾ ਮੈਨੂੰ ਲੱਗਦਾ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਉਨਾ ਕੁ ਆਪਾਂ ਘਰੇ ਬਣਾ ਕੇ ਖਾ ਸਕਦੇ ਹਾਂ, ਕਿਉਂਕਿ ਆਪਣੀ ਸਿਹਤ ਸਭ ਤੋਂ ਜ਼ਰੂਰੀ ਹੁੰਦੀ ਹੈ ਅਤੇ ਰਸੋਈ ਜਿਹੜੀ ਤੁਹਾਡੀ ਹੈਗੀ ਆ ਉਹ ਬਹੁਤ ਸੋਹਣੇ ਤਰੀਕੇ ਨਾਲ ਚੱਲਣੀ ਚਾਹੀਦੀ ਹੈ, ਕਿਉਂਕਿ ਉੱਥੋਂ ਸਾਰੇ ਪਰਿਵਾਰ ਦਾ ਜਿਹੜਾ ਸਿਹਤ ਦਾ ਧਿਆਨ ਰੱਖਿਆ ਜਾਂਦਾ।
ਹੂੰ
ਤਾਂ ਮੈਨੂੰ ਲੱਗਦਾ ਜਿਹੜੀਆਂ ਕੋਈ ਵੀ ਬੁੜੀਆਂ ਨੇ, ਔਰਤਾਂ ਨੇ, ਉਹ ਰਸੋਈ 'ਚ ਜਿਹੜੀਆਂ ਵੀ ਕੰਮ ਆਪਣੇ ਕਰਦੀਆਂ ਨੇ, ਮੰਮੀਆਂ, ਦਾਦੀਆਂ, ਉਹਨਾਂ ਨੂੰ ਵੀ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਅਸੀਂ ਵਧੀਆ ਵਧੀਆ ਚੀਜ਼ਾਂ ਘਰੇ ਬਣਾ ਕੇ ਖਾਈਏ, ਆਪ ਵੀ ਖਾਈਏ।
ਹੂੰ ਹੂੰ।
ਕਈ ਵਾਰੀ ਆਪ ਨਹੀਂ ਖਾਂਦੀਆਂ, ਦੂਜਿਆਂ ਨੂੰ ਸਾਰਾ ਕੁਝ ਖਵਾ ਦਿੰਦੀਆਂ ਨੇ, ਹਨਾ।
ਹੁਣ ਤਾਂ ਆਹ ਚੀਜ਼ ਵੀ ਆ ਗਈ ਨਾ, ਲੋਕ ਕਹਿਣ ਲੱਗ ਗਏ, ਜੇ ਤੁਸੀਂ ਕਿਸੇ ਵੀ ਵੱਡੇ ਡਾਈਟੀਸ਼ਨ ਨੂੰ ਸੁਣਦੇ ਹੋ, ਕਿਸੇ ਹੋਰ ਐਵੇਂ ਦੇ ਬੰਦੇ ਨੂੰ ਸੁਣ ਰਹੇ ਹੋ ਜਿਹੜਾ ਸਿਹਤ ਸੰਬੰਧੀ ਆ, ਤਾਂ ਉਹ ਕਹਿੰਦੇ ਆ ਵੀ ਤੁਹਾਡਾ ਜਿਹੜਾ ਢਿੱਡ ਦੀ ਤੰਦਰੁਸਤੀ ਆ ਨਾ, ਤੁਹਾਡੇ ਮਿਹਦੇ ਦੀ ਤੰਦਰੁਸਤੀ ਆ, ਉਹਨੇ ਸਿੱਧਾ ਤੁਹਾਡੇ ਦਿਮਾਗ 'ਤੇ ਅਸਰ ਕਰਨਾ।
ਹੂੰ ਹੂੰ ਹੂੰ। ਬਿਲਕੁਲ। ਹੂੰ
ਤੁਹਾਡਾ ਦਿਮਾਗ ਤਾਂ ਹੀ ਤੰਦਰੁਸਤ ਆ ਜੇ ਤੁਹਾਡਾ ਮਿਹਦਾ ਤੰਦਰੁਸਤ ਆ।
ਹੂੰ।
ਤਾਂ ਆਪਾਂ ਰਸੋਈ 'ਤੇ ਖਾਸ ਧਿਆਨ ਰੱਖੀਏ ਤੇ ਸਿਆਲਾਂ ਨੂੰ ਇੰਜੋਏ ਕਰੀਏ।
ਬਿਲਕੁਲ। ਮਾਣੀਏ, ਹਾਂ।
ਹਾਂ।
ਤੇ ਨਾਲੇ ਆ ਵੀ ਤਾਂ ਕਹਿੰਦੇ ਵੀ ਜਿਹੋ ਜਿਹਾ ਖਾਓਗੇ ਉਵੇਂ ਦਾ ਹੀ ਤੁਹਾਡੇ ਸਿਹਤ ਤੇ ਅਸਰ ਕਰਦਾ ਉਹ।
ਹੂੰ
ਚੰਗਾ ਖਾਓਗੇ, ਚੰਗਾ ਸੋਚੋਗੇ, ਚੰਗੇ ਕੰਮ ਕਰੋਗੇ, ਕਿਉਂਕਿ ਖਾਣੇ 'ਚ ਵੀ ਨੈਗੇਟਿਵਿਟੀ ਤੇ ਪੋਜ਼ੀਟਿਵਿਟੀ ਆ। ਜੇ ਕੋਈ ਖਾਣਾ ਕਿਸੇ ਨੇ ਖੁਸ਼ੀ ਨਾਲ ਤੁਹਾਡੇ ਲਈ ਬਣਾਇਆ ਹੋਊਗਾ ਨਾ, ਉਹ ਤੁਹਾਨੂੰ ਖਾਣ ਵਾਲੇ ਨੂੰ ਵੱਧ ਸਵਾਦ ਲੱਗਦਾ।
ਹੂੰ।
ਜੇ ਕਿਸੇ ਨੇ ਖਾਨਾ ਪੂਰਤੀ ਕਰੀ ਹੋਊਗੀ, ਉਹ ਖਾਣ ਵਾਲੇ ਦੇ ਵੀ ਨਹੀਂ ਪਤਾ ਗੈਸ ਬਣ ਜੇ ਜਾ ਕੇ।
ਉਹ ਫਿਰ ਉਹੇ ਜਿਹਾ ਹਿਸਾਬ ਆ ਜਾਂਦਾ।
ਤੇ ਤਾਂ ਕਰਕੇ ਆਹੀ ਆ ਵੀ ਆਪਾਂ ਨੂੰ ਰੁੱਤ ਦੇ ਹਿਸਾਬ ਨਾਲ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ। ਤੇ ਬਾਕੀ ਠੰਡ ਚੱਲ ਰਹੀ ਹੈ, ਸਿਆਲ ਚੱਲ ਰਹੇ ਨੇ।
ਹੂੰ।
ਮੈਂ ਤੇ harsi ਤਾਂ ਇਹੀ ਕਾਮਨਾ ਕਰਦੇ ਹਾਂ ਵੀ ਤੁਸੀਂ ਸਾਰੇ ਵੀ ਆਪਦਾ ਖਿਆਲ ਰੱਖੋ, ਠੰਡ ਤੋਂ ਬਚ ਕੇ ਰਹੋ, ਮੋਟੇ ਕੱਪੜੇ ਪਾ ਕੇ ਰੱਖੋ, ਪਰ ਮਾੜਾ ਮੋਟਾ ਬਾਹਰ ਅੰਦਰ ਜਾ ਕੇ ਵੀ ਦੇਖੋ ਧੁੰਦ ਕਿਵੇਂ ਪੈਂਦੀ ਹੈ, ਕਿਉਂਕਿ ਉਹ ਵੀ ਤੁਹਾਨੂੰ ਸੋਹਣੀ ਲੱਗੂਗੀ। ਪਰ ਹਾਂ, ਜਿਹੜੇ ਡਰਾਈਵ ਕਰਦੇ ਨੇ, ਕੋਈ ਵਹੀਕਲ ਤੇ ਇੱਧਰ ਉੱਧਰ ਜਾਂਦੇ ਨੇ, ਉਹ ਸੜਕ ਤੇ ਹੌਲੀ ਚਲਾਓ, ਕਿਉਂਕਿ ਧੁੰਦਾਂ 'ਚ ਬਹੁਤ ਜ਼ਿਆਦਾ ਦੁਰਘਟਨਾਵਾਂ ਹੁੰਦੀਆਂ ਨੇ। ਤੇ ਖਾਣੇ ਦਾਣੇ ਘਰੇ ਬਣਾਓ ਤੇ ਆਪਦੀਆਂ ਸਿਹਤਾਂ ਦਾ ਖਿਆਲ ਰੱਖੋ। ਮੈਂ ਤੇ ਹਰ
ਤੇ ਇੱਕ ਦੂਜੇ ਨੂੰ ਇਹ ਕਹਿੰਦੇ ਰਹੋ ਵੀ ਐਤਕੀ ਠੰਡ ਬਹੁਤ ਪਈ ਆ, ਐਤਕੀ ਤਾਂ ਬਾਹਲੀ ਠੰਡ ਪਈ ਆ।
ਬਹੁਤ ਸਹੀ ਗੱਲ, ਇਹ ਆਪਣਾ ਜਿਹੜਾ ਚੱਲਦੀ ਆ ਰਹੀ ਹੈ ਰੀਤ, ਇਹ ਟੁੱਟਣੀ ਨਹੀਂ ਚਾਹੀਦੀ।
ਇਹ ਨਹੀਂ ਟੁੱਟਣੀ ਚਾਹੀਦੀ।
ਤੇ ਠੀਕ ਹੈ ਜੀ, ਸਾਨੂੰ ਦਿਓ ਫਿਰ ਤੁਸੀਂ ਆਗਿਆ, ਰਜਾਈਆਂ 'ਚ ਬੈਠੇ ਰਹੋ। ਸਤਿ ਸ਼੍ਰੀ ਅਕਾਲ।
ਧੂਈਆਂ ਸੇਕੋ, ਸਤਿ ਸ੍ਰੀ ਅਕਾਲ।